ਆਹ ਸਰਕਾਰ ਦੇ ਵਿੱਚ ਡੇਢ ਤੋਂ ਦੋ ਸਾਲਾਂ ਦੇ ਵਿੱਚ ਜਿੰਨੇ ਪ੍ਰੋਟੈਸਟ ਹੋ ਗਏ ਆ, ਇੰਨੇ ਕਿਸੇ ਸਰਕਾਰ ਦੇ ਪੱਤਰਕਾਰਾਂ ਨੇ ਪ੍ਰੋਟੈਸਟ ਨਹੀਂ ਕੀਤੇ ਸੀ। ਨਿੱਕੀ ਮੋਟੀ ਗੱਲ ਵੀ ਜੇ ਕੋਈ ਪੱਤਰਕਾਰ ਖਿਲਾਫ ਇਹਨਾਂ ਦਾ ਲੀਡਰ ਕਰ ਲੈਂਦਾ ਸੀ ਤਾਂ ਉੱਤੋਂ ਸਰਕਾਰ ਝਿੜਕਦੀ ਸੀ ਕਿ ਪੱਤਰਕਾਰਾਂ ਨਾਲ ਨਾ ਉਲਝੋ, ਪਰ ਇਹ ਤਾਂ ਸਿੱਧੇ ਹੀ ਹੋਏ ਆ। ਤਾਂ ਜਿਵੇਂ ਕਹਿੰਦੇ ਨੇ ਵੀ ਕੋਈ ਪੱਟ ਤੇ ਥਾਪੀ ਮਾਰ ਕੇ ਆ ਜਾਂਦਾ, ਇਹ ਤਾਂ ਸਰਕਾਰ ਉਸ ਤਰੀਕੇ ਨਾਲ ਹੋਈ ਵੀ ਕਿ ਆਜੋ ਮੈਦਾਨ ਦੇ ਵਿੱਚ, ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ। ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਦੇਸ਼ ਦੇ ਦੌਰੇ ਤੇ ਸੀ, ਉਹ ਜਾਪਾਨ ਗਏ, ਕੋਰੀਆ 'ਚ ਗਏ, ਉਦੋਂ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ ਉਹਨਾਂ ਨੇ ਇੱਕ ਰਡਾਰ ਦੀ ਡਾਟਾ ਸਾਂਝੇ ਸਾਂਝਾ ਕੀਤਾ ਕਿ ਮੁੱਖ ਮੰਤਰੀ ਵਿਦੇਸ਼ 'ਚ ਨੇ, ਪਰ ਉਹਨਾਂ ਦਾ ਹੈਲੀਕਾਪਟਰ ਆਹ ਤਰੀਕ ਨੂੰ ਉੱਡਿਆ, ਉੱਡ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਗਿਆ, ਉਹ ਕੀ ਕਰਨ ਗਿਆ, ਉਹਨੂੰ ਕਿਹਨੇ ਉਡਾਇਆ, ਕੌਣ ਲੈ ਕੇ ਗਿਆ, ਇਹਦੀ ਜਾਣਕਾਰੀ ਦਿੱਤੀ ਜਾਵੇ। ਨਾਲ ਹੀ ਉਹਨਾਂ ਨੇ ਪਾਇਆ ਸੀ ਕਿ ਇਹ ਸਰਕਾਰ ਦੇ ਵਿੱਚ ਆਰਟੀਆਈ ਰਾਹੀਂ ਇਹ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿ ਮੁੱਖ ਮੰਤਰੀ ਦਾ ਜਿਹੜਾ ਚੌਪਰ ਹੈ ਉਹ ਕਿੰਨਾ ਖਰਚਾ ਆਇਆ ਉਹਦੇ ਤੇ, ਜਾਂ ਜਿਹੜੇ ਪ੍ਰਾਈਵੇਟ ਜੈਟ ਸਰਕਾਰ ਨੇ ਅਰਵਿੰਦ ਕੇਜਰੀਵਾਲ ਨੂੰ ਟੂਰ ਲਵਾਉਣ ਲਈ ਇਹ ਰੱਖਿਆ, ਕਿਰਾਏ ਤੇ ਲੈਂਦੀ ਹੈ, ਉਹ ਇਹ ਤੇ ਕਿੰਨਾ ਖਰਚਾ ਆਇਆ। ਤਾਂ ਉਹਨਾਂ ਨੇ ਇਹ ਸਵਾਲ ਉਠਾਇਆ ਸੀ, ਜਿਸ ਤੇ ਅਸੀਂ ਮਾਨਕ ਗੋਇਲ ਨਾਲ ਫੋਨੋਂ ਫੋਨ ਤੇ Interview ਕੀਤੀ। ਉਹ ਫੋਨ ਤੇ Interview ਕਰਕੇ ਅਸੀਂ ਵੀ ਸਵਾਲ ਉਠਾਤਾ ਕਿ ਕੀ ਅਰਵਿੰਦ ਕੇਜਰੀਵਾਲ ਨੇ ਚਲਾਇਆ ਜਾਂ ਕਿਸੇ ਹੋਰ ਨੇ ਜਾਂ ਕੌਣ ਹੈ। ਲੁਧਿਆਣੇ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਐਫ ਆਈ ਆਰ ਸਾਡੇ ਤੇ ਹੋ ਜਾਂਦੀ ਹੈ। ਦਸ ਜਾਣਿਆਂ ਤੇ ਬਾਈ ਨੇਮ ਐਫ ਆਈ ਆਰ ਹੁੰਦੀ ਹੈ, ਜਿਹ 'ਚੋਂ ਤਿੰਨ ਜਾਣੇ ਆ ਜਿਹੜੇ ਮਿੰਟੂ ਗੁਰਸਰੀਆ ਨੇ, ਮਾਨਕ ਗੋਇਲ ਨੇ, ਮੇਰੇ ਚੈਨਲ ਤੇ ਹੋਈ ਹੈ, ਲੋਕ ਆਵਾਜ਼ ਟੀਵੀ ਤੇ ਮੇਰੇ ਤੇ ਹੋਈ ਹੈ। ਤਾਂ ਇਹ ਤਿੰਨ ਜਾਣੇ ਅਸੀਂ ਆ, ਜਿਨ੍ਹਾਂ ਦੇ ਵਿੱਚ ਸੱਤ ਜਾਣੇ ਹੋਰ ਹੈ। ਤਾਂ ਐਫ ਆਈ ਆਰ ਦਰਜ ਹੋ ਜਾਂਦੀ ਹੈ ਬਾਰਾਂ ਤਰੀਕ ਨੂੰ, ਜਿਹਦਾ ਦੱਸਿਆ ਵੀ ਨਹੀਂ ਜਾਂਦਾ, ਨੱਪ ਲਈ ਜਾਂਦੀ ਹੈ। ਇਹ ਵੀ ਚਰਚਾ ਹੈ। ਮਾਨਕ ਗੋਇਲ ਕੋਲ ਇਹ ਗੱਲ ਪਹਿਲਾਂ ਹੀ ਆ ਗਈ ਸੀ ਕਿ ਤੁਹਾਡੇ ਤੇ ਐਫ ਆਈ ਆਰ ਹੋਣ ਲੱਗੀ ਹੈ, ਤੇ ਇਹ ਪਰ ਉਸ ਦਾ ਵਿਰੋਧ ਕਈ ਅਫਸਰਾਂ ਨੇ ਪੰਜਾਬ ਦੇ ਨੇ ਕੀਤਾ ਕਿ ਰੌਲਾ ਬਹੁਤ ਵੱਧ ਜਾਣਾ, ਤੁਸੀਂ ਇਹ ਚੀਜ਼ ਨਾ ਕਰੋ। ਪਰ ਜਿਵੇਂ ਹੈ ਕਿ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਜਿਵੇਂ ਦਿੱਲੀ ਦੇ ਵਿੱਚ ਇਹ ਦਬਾਉਂਦੇ ਰਹੇ ਹੋਣਗੇ ਉੱਥੇ ਪੱਤਰਕਾਰਾਂ ਨੂੰ, ਇਹਨਾਂ ਨੂੰ ਇਹ ਲੱਗਦਾ ਕਿ ਪੰਜਾਬ 'ਚ ਵੀ ਐਂ ਕਰਕੇ ਪੱਤਰਕਾਰ ਜਿਹੜੇ ਉਹ ਦਬ ਜਾਣਗੇ, ਪਰ ਪੰਜਾਬ ਦੇ ਵਿੱਚ ਇਹ ਦਬਣ ਵਾਲੀ ਚੀਜ਼ ਨਹੀਂ। ਇਹ ਇਹ ਚੀਜ਼ ਨੇ ਇੱਕ ਸਿੱਧ ਕਰ ਦਿੱਤਾ, ਜਦੋਂ ਕੋਈ ਪਰਚਾ ਹੁੰਦਾ ਹੈ ਸਰਕਾਰ ਵੱਲੋਂ ਕਿਸੇ ਦੇ ਉੱਤੇ, ਕਿਸੇ ਲੋਕ ਪੱਖੀ ਗੱਲ ਕਰਨਾ, ਇਹਦਾ ਮਤਲਬ ਉਹਦੇ ਇੱਕ ਸਟਾਰ ਹੀ ਲੱਗਦਾ, ਕਿਉਂਕਿ ਉਹ ਸਹੀ ਲਾਈਨ ਤੇ ਚੱਲ ਰਿਹਾ। ਜੇ ਸਰਕਾਰ ਕਿਸੇ ਪੱਤਰਕਾਰ ਦੀ ਤਾਰੀਫ ਕਰੇ, ਅਫਸਰ ਕਿਸੇ ਪੱਤਰਕਾਰ ਦੀ ਤਾਰੀਫ ਕਰੇ, ਇਹਦਾ ਮਤਲਬ ਉਹ ਆਪਦੇ ਟਰੈਕ ਤੇ ਨਹੀਂ, ਉਹ ਟਰੈਕ ਤੋਂ ਭਟਕ ਚੁੱਕਿਆ। ਜੇ ਕਿਸੇ ਪੱਤਰਕਾਰ ਨੂੰ ਦੇਖ ਕੇ ਅਫਸਰ ਜਾਂ ਸਰਕਾਰ ਇਹ ਕਹੇ ਯਾਰ ਆਹ ਕਿੱਧਰੋਂ ਆ ਗਿਆ ਯਾਰ, ਇਹਨੇ ਵੀ ਕਲੇਸ਼ ਹੀ ਖੜਾ ਕਰਨਾ, ਇਹਨੇ ਖਬਰ ਲਾਉਣੀ ਹੈ, ਇਹਨੇ ਐਂ ਕਰਨਾ, ਇਹਦਾ ਮਤਲਬ ਉਹ ਪੱਤਰਕਾਰ ਸਹੀ ਟਰੈਕ ਤੇ ਹੈ। ਜਿਹੜਾ ਇਹ ਸਰਕਾਰ ਨੇ ਸਾਡੇ ਤੇ ਪਰਚਾ ਕੀਤਾ, ਸਾਨੂੰ ਜਿਹੜਾ ਇਹ ਤੋਹਫਾ ਦਿੱਤਾ, ਇਹਦਾ ਮਤਲਬ ਕਿ ਅਸੀਂ ਹਾਲੇ ਸਹੀ ਟਰੈਕ ਤੇ ਹਾਂ। ਜਿੱਦੇ ਸਰਕਾਰ ਭਗਵੰਤ ਸਿੰਘ ਮਾਨ ਦੇ ਮੂੰਹ ਚੋਂ ਸਾਡੀ ਤਾਰੀਫ ਨਿਕਲੀ, ਜਿੱਦੇ ਕਿਸੇ ਅਫਸਰ ਦੇ ਮੂੰਹ ਚੋਂ ਸਾਡੀ ਤਾਰੀਫ ਨਿਕਲੀ, ਉਦੋਂ ਸਾਨੂੰ ਲੱਗੂਗਾ ਕਿ ਅੱਜ ਅਸੀਂ ਗਲਤ ਥਾਂ ਤੇ ਹਾਂ। ਤੇ ਫਿਰ ਜਿਹੜੇ ਆ ਲੋਕ ਜਿਹੜੇ ਅੱਜ ਸਾਰੇ ਜਗ੍ਹਾ ਦੇ ਉੱਤੇ ਸਾਡੇ ਹੱਕ 'ਚ ਨਿੱਤਰੇ ਹੋਏ ਆ, ਸੋਸ਼ਲ ਮੀਡੀਆ ਤੇ ਲੋਕ ਪਾ ਰਹੇ ਆ, ਇਹ ਸਾਰੇ ਲੋਕ ਫਿਰ ਸਾਡੇ ਉਲਟ ਖੜੇ ਹੋਣਗੇ। ਇਹ ਸਰਕਾਰ ਨੇ ਛੱਬੀ ਦੇ ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਹੀ ਇਹ ਪੰਗਾ ਲੈ ਲਿਆ। ਹੁਣ ਸਾਰੇ ਸਾਲ ਇਹਨਾਂ ਨੂੰ ਧਰਨੇ ਨਹੀਂ ਸਾਹਮਣੇ। ਆਪਣੇ ਆਮ ਪਿੰਡਾਂ 'ਚ ਇੱਕ ਗੱਲ ਕਹਿ ਦਿੰਦੇ ਆ ਕਿ ਪਹਿਲੇ ਦਿਨ ਲੜਿਓ ਨਾ, ਪਹਿਲੇ ਦਿਨ ਮਾੜਾ ਨਾ ਬੋਲਿਓ, ਫਿਰ ਸਾਰਾ ਦਿਨ ਲੜਾਈ ਪੈਂਦੀ ਹੈ। ਜਵਾਕ ਨੂੰ ਵੀ ਨਹੀਂ ਕੁੱਟਦੇ ਹੁੰਦੇ ਸੀ ਵੀ ਜੇ ਇਹਦੇ ਅੱਜ ਕੁੱਟਤਾ ਤੇ ਸਾਰਾ ਸਾਲ ਛਿੱਤਰੀ ਨਾ ਪਈ ਜਾਣ। ਸੋ ਇਹਨਾਂ ਨੇ ਪਹਿਲੇ ਦਿਨ ਹੀ ਧਰਨੇ ਦਾ ਪੰਗਾ ਲੈ ਲਿਆ, ਪੱਤਰਕਾਰਾਂ ਨਾਲ ਪੰਗਾ ਲੈ ਲਿਆ। ਇਹਨਾਂ ਨੇ ਸਾਰਾ ਸਾਲ ਹੁਣ ਇਹਨਾਂ ਨੇ ਜਿਹੜਾ ਝਾੜੂ ਆ ਉਹ ਖੜਾ ਹੋ ਗਿਆ ਇਹਨਾਂ ਦਾ, ਤੇ ਇਹਨਾਂ ਦੇ ਟੈਂਟ ਚਕਾਨਾ ਪਿਆ ਹੀ ਰਹਿਣਾ। ਹੁਣ ਕਿਸੇ ਨਾ ਕਿਸੇ ਜਥੇਬੰਦੀ ਦਾ, ਕਿਸੇ ਨਾ ਕਿਸੇ ਦਾ ਇਹ ਸਰਕਾਰ ਨਾਲ ਪੇਚਾ, ਕਿਉਂਕਿ ਇਲੈਕਸ਼ਨ ਈਅਰ ਹੈ, ਸਰਕਾਰ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਅਸੀਂ ਸਮਾਂ ਲੰਘਾਈਏ, ਸਰਕਾਰ ਪੰਗਿਆਂ 'ਚ ਹੋਈ ਵੀ ਹੈ। ਸੋ ਇਹ ਸਾਰਾ ਸਾਲ ਹੁਣ ਇਹਨਾਂ ਦਾ ਔਖਾ ਹੀ ਲੰਘਣਾ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਸਭ ਤੋਂ ਵੱਧ ਸਵਾਲ ਹੈਲੀਕਾਪਟਰ ਤੇ ਇਹਨਾਂ ਦੇ ਸੀ, ਪੱਤਰਕਾਰਾਂ ਨਾਲੋਂ ਵੀ ਜ਼ਿਆਦਾ। ਪੱਤਰਕਾਰ ਤਾਂ ਜਿਹੜੀ ਇਹ ਸੂਚਨਾ ਕੱਢ ਕੇ ਲਿਆ ਕੇ ਜਨਤਕ ਕਰ ਦਿੰਦੇ ਸੀ ਕਿ ਮੁੱਖ ਮੰਤਰੀ ਦੇ ਹੈਲੀਕਾਪਟਰ ਦੀ ਇੱਥੇ ਤੇ ਮਿਸਯੂਜ਼ ਹੋਇਆ ਜਾਂ ਮੁੱਖ ਮੰਤਰੀ ਦਾ ਹੈਲੀਕਾਪਟਰ ਇੰਨਾ ਉੱਡਿਆ। ਉਸ ਤੋਂ ਬਾਅਦ ਇਹੀ ਮਾਨ ਸਾਹਿਬ ਤੇ ਇਹਨਾਂ ਦੇ ਜਿਹੜੇ ਸਾਥੀ ਆ, ਉਹ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਦੇਖੋ ਜੀ, ਇੰਨਾ ਜਹਾਜ਼ ਉਡਾਇਆ ਕੈਪਟਨ ਨੇ, ਇੰਨਾ ਬਾਦਲਾਂ ਨੇ, ਇਹ ਉੱਤੇ ਫਿਰਦੇ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਹੈਲੀਕਾਪਟਰ 'ਚੋਂ ਗਰੀਬ ਦੇ ਚੁੱਲ੍ਹੇ ਦੀ ਅੱਗ ਨਹੀਂ ਦਿਖਾਈ ਦਿੰਦੀ। ਐਡੇ ਐਡੇ ਇਹ ਤੰਜ ਕੱਸਦੇ ਸੀ, ਸਵਾਲ ਉਠਾਉਂਦੇ ਸੀ, ਕਹਿੰਦੇ ਸੀਗੇ ਕਿ ਜਹਾਜ਼ਾਂ ਦਾ ਅਸੀਂ ਕੀ ਕਰਨਾ ਹੈਗਾ, ਸਾਡੀ ਅਸੀਂ ਤਾਂ ਆਮ ਆਦਮੀ ਆ, ਅਸੀਂ ਤਾਂ ਆਮ ਲੋਕਾਂ ਵਾਂਗ ਰਵਾਂਗੇ। ਤੇ ਹੁਣ ਇਹ ਜਹਾਜ਼ ਨੂੰ ਬਣਾਈ ਫਿਰਦੇ ਰੇੜਾ, ਜਿੱਧਰ ਜੀ ਕਰਦਾ ਜਹਾਜ਼, ਕੇਜਰੀਵਾਲ ਨੂੰ ਗੁਜਰਾਤ ਲੈ ਕੇ ਜਾਣਾ ਤਾਂ ਜਹਾਜ਼, ਇੱਧਰ ਲੈ ਕੇ ਜਾਣਾ ਤਾਂ ਜਹਾਜ਼। ਇਹ ਜਿੰਨੀਆਂ ਪਿਛਲੀਆਂ ਸਰਕਾਰਾਂ ਨੇ ਜਹਾਜ਼ ਦੀ ਵਰਤੋਂ ਕੀਤੀ ਸੀ, ਉਦੋਂ ਕਈ ਗੁਣਾ ਹੋ ਗਈ। ਪਰ ਪਿਛਲੀਆਂ ਸਰਕਾਰਾਂ ਮੌਕੇ ਜਦੋਂ ਕੋਈ ਸਵਾਲ ਉਠਾਉਂਦਾ ਸੀ ਤਾਂ ਪਰਚਾ ਨਹੀਂ ਕੋਈ ਪੈਂਦਾ ਸੀ। ਜਵਾਬ ਦੇਣਾ ਨਾ ਦੇਣਾ ਸਰਕਾਰ ਦੀ ਮਰਜ਼ੀ ਹੁੰਦੀ ਸੀ, ਪਰ ਇਸ ਤਰੀਕੇ ਨਾਲ ਪਰਚਾ ਨਹੀਂ ਪੈਂਦਾ ਸੀ। ਜਦੋਂ ਕੋਈ ਆਰਟੀਆਈ ਐਕਟਿਵਿਸਟ ਜਹਾਜ਼ ਦੀ ਜਾਣਕਾਰੀ ਮਿਲ ਮੰਗਦਾ ਸੀ ਤਾਂ ਉਹਨੂੰ ਮਿਲਦੀ ਸੀ। ਇਹ ਸਰਕਾਰ ਤਾਂ ਜਾਣਕਾਰੀ ਨਹੀਂ ਦਿੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪੱਤਰਕਾਰ ਸਵਾਲ ਕਰਦਾ ਹੈ ਕਿ ਜੀ ਆਰਟੀਆਈ ਰਾਹੀਂ ਤੁਹਾਡੇ ਜਹਾਜ਼ ਦੀ ਜਾਣਕਾਰੀ ਮੰਗੀ ਜਾ ਰਹੀ ਹੈ, ਕਿੰਨਾ? ਕਹਿੰਦੇ ਪੰਜਾਬ ਦੇ ਲੋਕਾਂ ਦਾ ਸਵਾਲ ਨਹੀਂ। ਪੰਜਾਬ ਦੇ ਪੈਸਾ, ਪੰਜਾਬ ਦੇ ਖਜ਼ਾਨੇ ਚੋਂ ਜਹਾਜ਼ 'ਚ ਤੇਲ ਪੈਂਦਾ, ਪੰਜਾਬ ਦੇ ਖਜ਼ਾਨੇ 'ਚੋਂ ਜਹਾਜ਼ ਦੀ ਕੋਈ ਸਰਵਿਸ ਹੁੰਦੀ ਹੋਊਗੀ, ਪੰਜਾਬ ਦੇ ਖਜ਼ਾਨੇ 'ਚੋਂ ਜਹਾਜ਼ ਉੱਡਦਾ ਤੇ ਪੰਜਾਬ ਦੇ ਲੋਕਾਂ ਦਾ ਮੁੱਦਾ ਨਹੀਂ? ਪੰਜਾਬ ਦੇ ਲੋਕਾਂ ਦੇ ਟੈਕਸ ਨਾਲ ਜੇ ਜਹਾਜ਼ ਉੱਡਦਾ। ਜਿਹੜੇ ਇਹਨਾਂ ਦੇ ਆਕਾ ਬੈਠੇ ਆ ਇਹਨਾਂ ਦੇ ਨਾਲ ਦਿੱਲੀ ਵਾਲੇ, ਉਹਨਾਂ ਨੂੰ ਇਹ ਲੱਗਦਾ ਕਿ ਜਿਵੇਂ ਚਾਲਬਾਜ਼ੀਆਂ ਕਰਕੇ ਅਸੀਂ ਦਿੱਲੀ 'ਚ ਬਹੁਤ ਚਿਰ ਮੂਰਖ ਬਣਾਈ ਰੱਖਿਆ, ਦਿੱਲੀ ਮਾਡਲ, ਦਿੱਲੀ ਮਾਡਲ, ਵੀ ਪੰਜਾਬ 'ਚ ਵੀ ਉਵੇਂ ਬਣਿਆ ਰਵੇ। ਪਰ ਨਹੀਂ, ਪੰਜਾਬ ਪੋਲੀਟੀਕਲ ਤੌਰ ਤੇ ਬਹੁਤ ਅਵੇਅਰ ਹੈ। ਇੱਥੇ ਸੱਥਾਂ 'ਚ ਬੈਠੇ ਬਾਬੇ ਇੱਕ ਇੱਕ ਗੱਲ ਜਾਣਦੇ ਆ, ਉਹਨਾਂ ਨੂੰ ਇੱਕ ਇੱਕ ਚੀਜ਼ ਦੀ ਨੌਲੇਜ ਹੈ। ਉਹ ਤਾਂ ਇਹ ਵੀ ਹੁਣ ਇੱਕ ਚਰਚਾ ਹੈ ਕਿ ਹਜ਼ਾਰ ਹਜ਼ਾਰ ਰੁਪਇਆ ਦੇਣਗੇ ਔਰਤਾਂ ਵਾਲਾ ਇਹ, ਠੀਕ ਹੈ, ਤੇ ਉਹ ਬਾਬੇ ਬੈਠੇ ਇਹ ਗੱਲ ਕਹਿੰਦੇ ਆ, ਹੁਣ ਜਾਂਦੇ ਜਾਂਦੇ ਤਾਂ ਦੇਣਗੇ, ਕੋਈ ਗੱਲ ਨਹੀਂ, ਜਿਹੜਾ ਇਹਨਾਂ ਨੇ ਚਾਰ ਸਾਲ ਨਹੀਂ ਦਿੱਤਾ ਜੀ ਤਾਂ ਉਹ ਦੇਣਗੇ, ਫਿਰ ਤਾਂ ਮੰਨਾਂਗੇ, ਨਹੀਂ ਅਸੀਂ ਉਹ ਵੀ ਨਹੀਂ। ਮਤਲਬ ਇੱਕ ਇੱਕ ਚੀਜ਼ ਦੀ ਪੰਜਾਬ ਨੂੰ ਅਵੇਅਰਨੈਸ ਆ। ਪੰਜਾਬ ਉਹ ਨਹੀਂਗਾ ਕਿ ਦਿੱਲੀ ਬੈਠਾ, ਦਿੱਲੀ 'ਚ ਕੋਈ ਤਾਂ ਬੰਦਾ ਬੈਠਾ ਹੈ, ਦੱਖਣ ਦਾ ਕੋਈ ਬੈਠਾ, ਪੰਜਾਬ ਦਾ ਕੋਈ ਬੈਠਾ ਹੈਗਾ, ਯੂਪੀ ਦਾ, ਉੱਥੇ ਤਾਂ ਕੋਈ ਭਾਂਤ ਭਾਂਤ ਦੀ ਮਿੱਟੀ ਹੈ। ਇੱਥੇ ਤਾਂ ਕੱਲਾ ਕੱਲਾ ਬੰਦਾ ਸਾਰਾ ਹਿਸਾਬ ਕਿਤਾਬ ਲਾਉਂਦਾ। ਸੱਥਾਂ 'ਚ ਬੈਠੇ ਜਿਹੜੇ ਬੰਦੇ ਅਖਬਾਰ ਪੜ੍ਹ ਕੇ ਨਿਚੋੜ ਕੱਢ ਦਿੰਦੇ ਆ। ਇੱਥੇ ਦੇ ਜਿਹੜੇ ਸੱਥਾਂ 'ਚ ਬੈਠੇ ਬਾਬੇ ਆ, ਉਹ ਜਿਹੜੇ ਇਹਨਾਂ ਦੇ ਦਿੱਲੀ ਦੇ ਜਿਹੜੇ ਵੱਡੇ ਵੱਡੇ ਦਿਮਾਗ ਸੋਚਦੇ ਆ, ਉਹਨਾਂ ਨਾਲੋਂ ਕਈ ਗੁਣਾ ਤੇਜ਼ ਆ। ਸੋ ਇਸ ਕਰਕੇ ਜਿਹੜੀਆਂ ਗੱਲਾਂ ਨੂੰ ਇਹ ਫਿਰਦੇ ਆ ਪੰਜਾਬ 'ਚੋਂ ਨਹੀਂ ਹੋਣੀਆਂ, ਨਾ ਮੀਡੀਆ ਦਬੇ ਨਾ ਲੋਕ ਦਬਣ। ਇਹਨਾਂ ਨੇ ਕਿਸਾਨ ਜਥੇਬੰਦੀਆਂ ਦੱਬ ਕੇ ਦੇਖੀਆਂ ਸੀ। ਭਗਵੰਤ ਸਿੰਘ ਮਾਨ ਨੇ ਬਾਰਡਰਾਂ ਤੇ ਬੈਠਿਆਂ ਦੇ ਪਿੱਠ ਛੁਰਾ ਮਾਰ ਕੇ ਗ੍ਰਿਫਤਾਰ ਕੀਤੇ। ਉਸ ਤੋਂ ਬਾਅਦ ਮੀਟਿੰਗ 'ਚ ਸੱਦ ਕੇ ਜਲੀਲ ਕੀਤਾ। ਇਹ ਕਿਹਾ ਗਿਆ ਕਿ ਹੁਣ ਮੈਂ ਇਹਨਾਂ ਨੂੰ ਧਰਨਾ ਨਹੀਂ ਲਾਉਣ ਦਿੰਦਾ, ਇਹ ਜਗ੍ਹਾ ਨਹੀਂ ਵਜ੍ਹਾ ਦਿੰਦੇ ਆ। ਇੱਕ ਵਾਰੀ ਸਮਾਂ ਆਇਆ ਉਹਨਾਂ ਤੇ ਥੋੜਾ ਜਿਹਾ, ਇੱਕ ਵਾਰੀ ਰੋਕ ਲਿਆ। ਜਦੋਂ ਲੈਂਡ ਪੂਲਿੰਗ ਆਈ, ਉਹਨਾਂ ਹੀ ਕਿਸਾਨ ਜਥੇਬੰਦੀਆਂ ਨੇ ਧੌਣ ਤੇ ਗੋਡਾ ਰੱਖਿਆ ਮੁੱਖ ਮੰਤਰੀ ਤੇ। ਤੇ ਅੱਜ ਮੁੱਖ ਮੰਤਰੀ ਜ਼ਬਾਨ ਦੇ ਵਿੱਚ ਸ਼ਬਦ ਨਹੀਂ ਨਿਕਲਿਆ ਉਦੋਂ ਬਾਅਦ ਕਿਸਾਨ ਜਥੇਬੰਦੀਆਂ ਪ੍ਰਤੀ, ਕਿਉਂਕਿ ਪਤਾ ਹੈ ਕਿ ਹੁਣ ਉਹ ਚੀਕ ਕਢਾ ਦੇਣਗੇ। ਇਹ ਚਾਹੁੰਦੇ ਨੇ ਕਿ ਜਿਵੇਂ ਬਾਕੀ ਪੰਜਾਬ ਦੇ ਚੈਨਲ ਸਰਕਾਰ ਦੀ ਝੋਲੀ ਚੁੱਕ ਬਣੇ ਹੋਏ ਨੇ, ਜੋ ਸਰਕਾਰ ਭੇਜ ਦਿੰਦੀ ਆ ਉਹ ਛਾਪ ਦਿੰਦੇ ਨੇ, ਜੋ ਸਰਕਾਰ ਨਹੀਂ ਆ ਉਹ ਚੁੱਪ ਬਹਿ ਜਾਂਦੇ ਨੇ। ਇਹ ਚਾਹੁੰਦੇ ਨੇ ਕਿ ਉਹ ਸਾਰੇ ਇਸ ਤਰੀਕੇ ਨਾਲ ਹੋ ਜਾਣ। ਉਹ ਚਾਹੁੰਦੇ ਨੇ ਕਿ ਜਾਂ ਤਾਂ ਇਹ ਚੁੱਪ ਹੋ ਜਾਣ, ਪਰਚੇ ਪਾ ਕੇ ਬੰਦ ਹੋ ਜਾਣ, ਜਾਂ ਸਾਡੇ ਨਾਲ ਰਲ ਜਾਣ। ਪਰ ਅਸੀਂ, ਮੈਂ ਵਾਰ-ਵਾਰ ਕਹਿਣਾ, ਜੇ ਅਸੀਂ ਵੀ ਰਲ ਜਾਵਾਂਗੇ ਤਾਂ ਵੀ ਕੋਈ ਉੱਠ ਖੜੂਗਾ।
ਇਹ ਪੰਜਾਬ ਦੀ ਧਰਤੀ ਹੈ ਤਾਂ ਕਿਸੇ ਨਾ ਕਿਸੇ ਨੇ ਤਾਂ ਉੱਠਣਾ ਹੀ ਉੱਠਣਾ। ਜਦੋਂ ਅਸੀਂ ਨਹੀਂ ਸੀ ਕੋਈ ਹੋਰ ਬੋਲਦਾ ਸੀ, ਅਸੀਂ ਨਾ ਰਹੇ ਕੋਈ ਹੋਰ ਬੋਲੂਗਾ। ਇੱਥੇ ਤਾਂ ਬੋਲਣਾ ਹੀ ਬੋਲਣਾ, ਇੱਥੇ ਤਾਂ ਸਵਾਲ ਹੁੰਦੇ ਹੀ ਆਏ ਆ। ਇਹ ਤਾਂ ਉਹ ਧਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਜਿਨ੍ਹਾਂ ਨੇ ਵੱਡਿਆਂ ਵੱਡਿਆਂ ਨੂੰ ਸਵਾਲ ਕੀਤੇ ਸੀ, ਤਾਂ ਅਸੀਂ ਉਹਨਾਂ ਦੇ ਬੱਚੇ ਆ। ਅਸੀਂ ਇਹ ਧਰਤੀ ਸਦਾ ਹੀ ਸੱਤਾ 'ਚ ਬੈਠੇ ਲੋਕਾਂ ਨੂੰ ਸਵਾਲ ਕਰਦੀ ਹੈ। ਇਹ ਧਰਤੀ ਉਹਦੀ ਹੈ ਜਿਹਨੇ ਬਾਬਰ ਨੂੰ ਜਾਬਰ ਕਿਹਾ ਸੀ, ਤਾਂ ਇੱਥੇ ਜਿਹੜਾ ਬਾਬਰ ਬਣੂਗਾ, ਅੱਜ ਦੇ ਜ਼ਮਾਨੇ ਦਾ ਹੀ ਬਾਬਰ ਬਣੂਗਾ, ਉਹਨੂੰ ਵੀ ਜਾਬਰ ਕਿਹਾ ਜਾਊਗਾ ਤੇ ਉਹ ਤੋਂ ਵੀ ਸਵਾਲ ਜਿਹੜੇ ਹੁੰਦੇ ਰਹਿਣਗੇ।
SDTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਸੱਤਾ ਚ ਆਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਇਹ ਕਹਿੰਦੇ ਸੀ ਵੀ ਭਾਈ ਸਵਾਲ ਕਰੋ, ਜਿਹੜੇ ਸੱਤਾ 'ਚ ਹੁੰਦੇ ਨੇ, ਚਾਹੇ ਉਹ ਲੀਡਰਾਂ ਦੀ ਗੱਲ ਕਰ ਲਈਏ ਜਾਂ ਮੰਤਰੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਸਵਾਲ ਕਰੋ। ਆਖਿਰਕਾਰ ਖਜ਼ਾਨੇ ਨੂੰ ਲੈ ਕੇ ਵੱਡੇ ਸਵਾਲ ਖੜੇ ਕਰਦੇ ਸੀਗੇ ਭਗਵੰਤ ਸਿੰਘ ਮਾਨ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੇ, ਜਾਂ ਖਾਸ ਤੌਰ ਤੇ ਆਮ ਆਦਮੀ ਪਾਰਟੀ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੀ, ਜਾਂ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਮਪੀ ਸੀਗੇ, ਤਾਂ ਸੱਤਾ ਧਿਰ ਜਿਹੜੀ ਪੰਜਾਬ ਦੀ ਸਰਕਾਰ ਸੀਗੀ ਉਸ ਤੇ ਸਵਾਲ ਖੜੇ ਕਰਦੇ ਸੀ। ਪਰ ਹੁਣ ਜਦੋਂ ਆਪ ਸਰਕਾਰ ਦੇ ਵਿੱਚ ਆਏ, ਆਪ ਸੱਤਾ ਦੇ ਵਿੱਚ ਆਏ, ਤਾਂ ਜਦੋਂ ਕੋਈ ਸਵਾਲ ਕਰਦਾ ਹੈ ਤਾਂ ਉਹਨਾਂ ਤੇ ਪਰਚੇ ਕੀਤੇ ਜਾਂਦੇ ਨੇ। ਸਾਡੇ ਨਾਲ ਸੀਨੀਅਰ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਮੌਜੂਦ ਨੇ। ਇਹਨਾਂ ਨੇ ਸਵਾਲ ਖੜੇ ਕੀਤੇ ਸੀਗੇ ਕਿ ਜਿਹੜਾ ਜਹਾਜ਼ ਹੈ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੋਂ ਬਾਅਦ ਕੌਣ ਚਲਾ ਰਿਹਾ ਹੈ, ਤਾਂ ਖਾਸ ਤੌਰ ਤੇ ਉਹ ਜਨਤਕ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਤੇ ਪਰਚਾ ਕੀਤਾ ਗਿਆ, ਦਸ ਲੋਕਾਂ ਤੇ FIR ਹੋਈ ਹੈ। ਤਾਂ ਪੂਰਾ ਮਾਮਲਾ ਜਾਣਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ, ਸ਼ੁਰੂਆਤ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਕਿ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਜਦੋਂ ਸੱਤਾ ਨਹੀਂ ਸੀਗੀ ਉਹਨਾਂ ਕੋਲ, ਇਹ ਕਹਿੰਦੇ ਸੀ ਵੀ ਭਾਈ ਸਵਾਲ ਕਰੋ। ਹੁਣ ਤੁਸੀਂ ਸਵਾਲ ਕਰ ਰਹੇ ਹੋ, ਜਵਾਬ ਨਹੀਂ ਮਿਲ ਰਹੇ ਤੁਹਾਨੂੰ?
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਸਾਨੂੰ ਸਵਾਲ ਕਰੋ, ਤਾਂ ਕਹਿੰਦੇ ਸੀ ਵੀ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਆ ਉਹਨਾਂ ਨੂੰ ਸਵਾਲ ਕਰੋ। ਜੇ ਸਾਨੂੰ ਸਵਾਲ ਕਰੋਗੇ ਤਾਂ ਪਰਚੇ ਪਾਵਾਂਗੇ, ਜੇ ਸਾਨੂੰ ਸਵਾਲ ਕਰੋਗੇ ਤਾਂ ਤੁਹਾਡੇ ਜਿਹੜੇ ਸੋਸ਼ਲ ਮੀਡੀਆ ਪੇਜ ਨੇ, ਵੱਖ-ਵੱਖ ਤੁਹਾਡੇ ਪਲੇਟਫਾਰਮ ਨੇ, ਉਹਨਾਂ ਨੂੰ ਬੰਦ ਕਰਾਂਗੇ। ਉਹਨਾਂ ਦਾ ਮਕਸਦ ਸੀ ਕਿ ਤੁਸੀਂ ਸਵਾਲ ਕਰੋ, ਜਿਹੜੀਆਂ ਪਹਿਲਾਂ ਵਾਲੀਆਂ ਪਾਰਟੀਆਂ ਰਹਿ ਚੁੱਕੀਆਂ, ਅਸੀਂ ਜੋ ਮਰਜ਼ੀ ਕਰੀ ਜਾਈਏ, ਅਸੀਂ ਪੰਜਾਬ ਦੇ ਖਜ਼ਾਨੇ ਨੂੰ ਜਿਵੇਂ ਮਰਜ਼ੀ ਬਰਬਾਦ ਕਰੀ ਜਾਈਏ, ਅਸੀਂ ਪੰਜਾਬ 'ਚ ਜੋ ਮਰਜ਼ੀ ਗੰਦ ਪਾਈ ਜਾਈਏ, ਸਾਨੂੰ ਸਵਾਲ ਨਹੀਂ ਕਰਨਾ। ਜੇ ਸਾਨੂੰ ਸਵਾਲ ਕੀਤਾ ਫਿਰ ਆ ਤੁਹਾਡੇ ਤੇ ਪਰਚਾ ਪਾਵਾਂਗੇ, ਤੁਹਾਨੂੰ ਜੇਲ੍ਹਾਂ 'ਚ ਵੀ ਭੇਜਾਂਗੇ, ਤੁਹਾਨੇ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਦਬਾਵਾਂਗੇ। ਇਹ ਗੱਲ ਉਹ ਦੂਜਿਆਂ ਲਈ ਕਹਿ ਰਹੇ ਸੀ, ਆਪਣੇ ਲਈ ਨਹੀਂ।
ਅੱਛਾ, ਦਸ ਬੰਦਿਆਂ ਤੇ ਜਿਹੜਾ ਪਰਚਾ ਹੋਇਆ, ਕਿਹੜੀ ਧਾਰਾ ਤਹਿਤ ਪਰਚਾ ਹੋਇਆ, ਕਿਉਂ ਪਰਚਾ ਹੋਇਆ ਜੀ?
ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਦੇਸ਼ ਦੇ ਦੌਰੇ ਤੇ ਸੀ, ਉਹ ਜਾਪਾਨ ਗਏ, ਕੋਰੀਆ 'ਚ ਗਏ, ਉਦੋਂ ਆਰਟੀ ਐਕਟਿਵਿਸਟ ਮਾਨਕ ਗੋਇਲ ਨੇ ਉਹਨਾਂ ਨੇ ਇੱਕ ਰਡਾਰ ਦੀ ਡਾਟਾ ਸਾਂਝੇ ਸਾਂਝਾ ਕੀਤਾ ਕਿ ਮੁੱਖ ਮੰਤਰੀ ਵਿਦੇਸ਼ 'ਚ ਨੇ, ਪਰ ਉਹਨਾਂ ਦਾ ਹੈਲੀਕਾਪਟਰ ਆਹ ਤਰੀਕ ਨੂੰ ਉੱਡਿਆ, ਉੱਡ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਗਿਆ, ਉਹ ਕੀ ਕਰਨ ਗਿਆ, ਉਹਨੂੰ ਕਿਹਨੇ ਉਡਾਇਆ, ਕੌਣ ਲੈ ਕੇ ਗਿਆ, ਇਹਦੀ ਜਾਣਕਾਰੀ ਦਿੱਤੀ ਜਾਵੇ। ਨਾਲ ਹੀ ਉਹਨਾਂ ਨੇ ਪਾਇਆ ਸੀ ਕਿ ਇਹ ਸਰਕਾਰ ਦੇ ਵਿੱਚ ਆਰਟੀਆਈ ਰਾਹੀਂ ਇਹ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿ ਮੁੱਖ ਮੰਤਰੀ ਦਾ ਜਿਹੜਾ ਚੌਪਰ ਹੈ ਉਹ ਕਿੰਨਾ ਖਰਚਾ ਆਇਆ ਉਹਦੇ ਤੇ, ਜਾਂ ਜਿਹੜੇ ਪ੍ਰਾਈਵੇਟ ਜੈਟ ਸਰਕਾਰ ਨੇ ਅਰਵਿੰਦ ਕੇਜਰੀਵਾਲ ਨੂੰ ਟੂਰ ਲਵਾਉਣ ਲਈ ਇਹ ਰੱਖਿਆ, ਕਿਰਾਏ ਤੇ ਲੈਂਦੀ ਹੈ, ਉਹ ਇਹ ਤੇ ਕਿੰਨਾ ਖਰਚਾ ਆਇਆ। ਤਾਂ ਉਹਨਾਂ ਨੇ ਇਹ ਸਵਾਲ ਉਠਾਇਆ ਸੀ, ਜਿਸ ਤੇ ਅਸੀਂ ਮਾਨਕ ਗੋਇਲ ਨਾਲ ਫੋਨੋਂ ਫੋਨ ਤੇ Interview ਕੀਤੀ। ਉਹ ਫੋਨ ਤੇ Interview ਕਰਕੇ ਅਸੀਂ ਵੀ ਸਵਾਲ ਉਠਾਤਾ ਕਿ ਕੀ ਅਰਵਿੰਦ ਕੇਜਰੀਵਾਲ ਨੇ ਚਲਾਇਆ ਜਾਂ ਕਿਸੇ ਹੋਰ ਨੇ ਜਾਂ ਕੌਣ ਹੈ, ਠੀਕ ਹੈ। ਤਾਂ ਉਹ ਸਵਾਲ ਦੇ ਚੱਲਦਿਆਂ ਬਾਰਾਂ ਤਰੀਕ ਨੂੰ ਹੀ, ਇਹ ਸੱਤ ਅੱਠ ਤਰੀਕ ਦੀ ਗੱਲ ਹੈ ਜਦੋਂ ਇਹ Interview ਕੀਤੀ, ਬਾਰਾਂ ਤਰੀਕ ਨੂੰ ਲੁਧਿਆਣੇ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ FIR ਸਾਡੇ ਤੇ ਹੋ ਜਾਂਦੀ ਹੈ। ਦਸ ਜਾਣਿਆਂ ਤੇ ਬਾਈ ਨੇਮ FIR ਹੁੰਦੀ ਹੈ, ਜਿਹ ਚੋਂ ਤਿੰਨ ਜਾਣੇ ਆ ਜਿਹੜੇ ਮਿੰਟੂ ਗੁਰਸਰੀਆ ਨੇ, ਮਾਨਕ ਗੋਇਲ ਨੇ, ਮੇਰੇ ਚੈਨਲ ਤੇ ਹੋਈ ਹੈ, ਲੋਕਵਾਈ ਟੀਵੀ ਤੇ ਮੇਰੇ ਤੇ ਹੋਈ ਹੈ।
ਤਾਂ ਇਹ ਤਿੰਨ ਜਾਣੇ ਅਸੀਂ ਆ, ਜਿਨ੍ਹਾਂ ਦੇ ਵਿੱਚ ਸੱਤ ਜਾਣੇ ਹੋਰ ਹੈ। ਤਾਂ ਐਫ ਆਈ ਆਰ ਦਰਜ ਹੋ ਜਾਂਦੀ ਹੈ ਬਾਰਾਂ ਤਰੀਕ ਨੂੰ, ਜਿਹਦਾ ਦੱਸਿਆ ਵੀ ਨਹੀਂ ਜਾਂਦਾ, ਨੱਪ ਲਈ ਜਾਂਦੀ ਹੈ। ਇਹ ਵੀ ਚਰਚਾ ਹੈ, ਮਾਨਕ ਗੋਇਲ ਕੋਲ ਇਹ ਗੱਲ ਪਹਿਲਾਂ ਹੀ ਆ ਗਈ ਸੀ ਕਿ ਤੁਹਾਡੇ ਤੇ ਐਫ ਆਈ ਆਰ ਹੋਣ ਲੱਗੀ ਹੈ, ਤੇ ਇਹ ਪਰ ਉਸ ਦਾ ਵਿਰੋਧ ਕਈ ਅਫਸਰਾਂ ਨੇ ਪੰਜਾਬ ਦੇ ਨੇ ਕੀਤਾ ਕਿ ਰੌਲਾ ਬਹੁਤ ਵੱਧ ਜਾਣਾ, ਤੁਸੀਂ ਇਹ ਚੀਜ਼ ਨਾ ਕਰੋ। ਪਰ ਜਿਵੇਂ ਹੈ ਕਿ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਇਹ ਦਬਾਉਂਦੇ ਰਹੇ ਹੋਣਗੇ ਉੱਥੇ ਪੱਤਰਕਾਰਾਂ ਨੂੰ, ਇਹਨਾਂ ਨੂੰ ਇਹ ਲੱਗਦਾ ਕਿ ਪੰਜਾਬ 'ਚ ਵੀ ਐਂ ਕਰਕੇ ਪੱਤਰਕਾਰ ਜਿਹੜੇ ਉਹ ਦਬ ਜਾਣਗੇ, ਪਰ ਪੰਜਾਬ ਦੇ ਵਿੱਚ ਇਹ ਦਬਣ ਵਾਲੀ ਚੀਜ਼ ਨਹੀਂ। ਉਸ ਤੋਂ ਬਾਅਦ ਜਦੋਂ ਬਾਰਾਂ ਤਰੀਕ ਦੀ ਉਹ ਐਫ ਆਈ ਆਰ ਤੱਕ ਕੱਲ ਲੁਧਿਆਣੇ ਦੇ ਸੀਨੀਅਰ ਪੱਤਰਕਾਰਾਂ ਨੇ, ਹਿੰਦੁਸਤਾਨ ਟਾਈਮਜ਼ ਦੇ ਨੇ, ਭਾਸਕਰ ਦੇ ਨੇ, ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਸ਼ੱਕ ਸੀ ਬੜੇ ਲੰਮੇ ਸਮੇਂ ਤੋਂ, ਉਹਨਾਂ ਨੇ ਐਫ ਆਈ ਆਰ ਕੱਢ ਕੇ ਤੇ ਖਬਰ ਛਾਪ ਦਿੱਤੀ। ਜਿਸ ਤੋਂ ਬਾਅਦ ਐਫ ਆਈ ਆਰ ਵੀ ਸਾਡੇ ਕੋਲੇ ਆਉਂਦੀ ਹੈ ਤੇ ਰੌਲਾ ਵੀ ਪੈਂਦਾ ਤੇ ਸਾਰੇ ਗੱਲ ਜਾਂਦੀ ਹੈ ਕਿ ਪਰਚਾ ਬਾਰਾਂ ਤਰੀਕ ਦਾ ਕਰੀ ਬੈਠੇ ਸੀ, ਹੁਣ ਉਹਨੂੰ ਦਬਾਇਆ ਕਿਸ ਲਈ ਸੀ? ਲੋਕਾਂ ਦੇ ਡਰ ਤੋਂ ਦਬਾਇਆ ਸੀ ਜਾਂ ਇਹ ਚੀਜ਼ ਲਈ ਦਬਾਇਆ ਸੀ ਕਿ ਜਦੋਂ ਕਿਤੇ ਦਾਅ ਲੱਗਿਆ ਇਹਨਾਂ ਦੀ ਅਰੈਸਟ ਪਾਵਾਂਗੇ? ਇਹ ਤਾਂ ਹੁਣ ਉਹੀ ਦੱਸ ਸਕਦੇ ਆ। ਪਰ ਇਹ ਪਰਚੇ ਦੀ ਵਜ੍ਹਾ ਉਹੀ ਹੈ ਕਿ ਸਵਾਲ ਕੀਤਾ ਸੀ ਮਾਨਕ ਗੋਇਲ ਨੇ ਕਿ ਤੁਸੀਂ ਦੱਸੋ ਭਾਈ ਸਾਹਿਬ, ਤੁਹਾਡਾ ਹੈਲੀਕਾਪਟਰ ਕਿੱਧਰ ਜਾਂਦਾ ਹੈ? ਜਦੋਂ ਤੁਸੀਂ ਨਹੀਂ ਹੈ ਪੰਜਾਬ ਦੇ ਵਿੱਚ, ਮੁੱਖ ਮੰਤਰੀ ਨਹੀਂ ਹੈ, ਹੈਲੀਕਾਪਟਰ ਨੂੰ ਕੌਣ ਉਡਾ ਰਿਹਾ? ਜਿਹਦਾ ਜਵਾਬ ਵੀ ਸਰਕਾਰ ਨੇ ਦਿੱਤਾ ਸੀ, ਬਲਤੇਜ ਪੰਨੂ ਨੇ ਜਵਾਬ ਵੀ ਦਿੱਤਾ ਸੀ ਕਿ ਉਸ ਦਿਨ ਹੈਲੀਕਾਪਟਰ ਜਿਹੜਾ ਉਹ ਜਿਹੜਾ ਗਵਰਨਰ ਨੇ ਉਡਾਇਆ। ਪਰ ਉਸ ਦੇ ਬਾਵਜੂਦ ਵੀ ਪਰਚਾ ਹੋਣਾ, ਇਹ ਤਾਂ ਮਤਲਬ ਉਹੀ ਹੈ ਕਿ ਜਿਹੜੇ ਮੀਡੀਆ ਦੀ ਪਹਿਲਾਂ ਆਵਾਜ਼ ਚੈਨਲ ਬੰਦ ਕਰਕੇ, ਪੇਜ ਬੰਦ ਕਰਕੇ, ਸਟ੍ਰਾਈਕਾਂ ਮਾਰ ਕੇ, ਲੀਗਲ ਰਿਕੁਐਸਟਾਂ ਮਾਰ ਕੇ ਪੇਜਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਪਹਿਲਾਂ ਸਾਡੇ ਤੇ ਪਿਛਲੇ ਸਾਲ ਫਰਵਰੀ ਮਹੀਨੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਹੁਣ ਸਿੱਧਾ ਆਮ ਆਦਮੀ ਪਾਰਟੀ ਆਪਦੇ ਆਫੀਸ਼ੀਅਲ ਪੇਜ ਤੋਂ ਕਾਪੀਰਾਈਟ ਮਾਰ ਰਹੀ ਹੈ ਵਿਧਾਨ ਸਭਾ ਦੀਆਂ ਫੁਟੇਜ ਦਾ। ਸੋ ਕੁੱਲ ਮਿਲਾ ਕੇ ਇਹਨਾਂ ਦਾ ਇਹ ਮਕਸਦ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਰ ਉਹ ਬੰਦੇ ਦੀ ਆਵਾਜ਼ ਚੁੱਪ ਕਰਾਈ ਜਾਵੇ ਜਿਹੜਾ ਸਰਕਾਰ ਨੂੰ ਸਵਾਲ ਕਰਦਾ ਹੈ, ਜਿਹੜਾ ਸਰਕਾਰ ਨੂੰ ਪੁੱਛਦਾ, ਕਟਹਿਰੇ 'ਚ ਖੜੇ ਕਰਦਾ ਹੈ। ਇਹ ਚਾਹੁੰਦੇ ਨੇ ਕਿ ਜਿਵੇਂ ਬਾਕੀ ਪੰਜਾਬ ਦੇ ਚੈਨਲ ਸਰਕਾਰ ਦੀ ਝੋਲੀ ਚੁੱਕ ਬਣੇ ਹੋਏ ਨੇ, ਜੋ ਸਰਕਾਰ ਭੇਜ ਦਿੰਦੀ ਹੈ ਉਹ ਛਾਪ ਦਿੰਦੇ ਨੇ, ਜੋ ਸਰਕਾਰ ਨਹੀਂ ਆ ਉਹ ਚੁੱਪ ਬਹਿ ਜਾਂਦੇ ਨੇ। ਇਹ ਚਾਹੁੰਦੇ ਨੇ ਕਿ ਉਹ ਸਾਰੇ ਇਸ ਤਰੀਕੇ ਨਾਲ ਹੋ ਜਾਣ। ਉਹ ਚਾਹੁੰਦੇ ਨੇ ਕਿ ਜਾਂ ਤਾਂ ਇਹ ਚੁੱਪ ਹੋ ਜਾਣ, ਪਰਚੇ ਪਾ ਕੇ ਬੰਦ ਹੋ ਜਾਣ, ਜਾਂ ਸਾਡੇ ਨਾਲ ਰਲ ਜਾਣ। ਪਰ ਅਸੀਂ, ਮੈਂ ਵਾਰ-ਵਾਰ ਕਹਿਣਾ, ਜੇ ਅਸੀਂ ਵੀ ਰਲ ਜਾਵਾਂਗੇ ਤਾਂ ਵੀ ਕੋਈ ਉੱਠ ਖੜੂਗਾ। ਇਹ ਪੰਜਾਬ ਦੀ ਧਰਤੀ ਹੈ, ਤਾਂ ਕਿਸੇ ਨਾ ਕਿਸੇ ਨੇ ਤਾਂ ਉੱਠਣਾ ਹੀ ਉੱਠਣਾ। ਜਦੋਂ ਅਸੀਂ ਨਹੀਂ ਸੀ ਕੋਈ ਹੋਰ ਬੋਲਦਾ ਸੀ, ਅਸੀਂ ਨਾ ਰਹੇ ਕੋਈ ਹੋਰ ਬੋਲੂਗਾ। ਇੱਥੇ ਤਾਂ ਬੋਲਣਾ ਹੀ ਬੋਲਣਾ, ਇੱਥੇ ਤਾਂ ਸਵਾਲ ਹੁੰਦੇ ਹੀ ਆਏ ਆ। ਇਹ ਤਾਂ ਉਹ ਧਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਜਿਨ੍ਹਾਂ ਨੇ ਵੱਡਿਆਂ ਵੱਡਿਆਂ ਨੂੰ ਸਵਾਲ ਕੀਤੇ ਸੀ, ਤਾਂ ਅਸੀਂ ਉਹਨਾਂ ਦੇ ਬੱਚੇ ਆ। ਅਸੀਂ ਇਹ ਧਰਤੀ ਸਦਾ ਹੀ ਸੱਤਾ 'ਚ ਬੈਠੇ ਲੋਕਾਂ ਨੂੰ ਸਵਾਲ ਕਰਦੀ ਹੈ। ਇਹ ਧਰਤੀ ਉਹਦੀ ਹੈ ਜਿਹਨੇ ਬਾਬਰ ਨੂੰ ਜਾਬਰ ਕਿਹਾ ਸੀ, ਤਾਂ ਇੱਥੇ ਜਿਹੜਾ ਬਾਬਰ ਬਣੂਗਾ, ਅੱਜ ਦੇ ਜ਼ਮਾਨੇ ਦਾ ਹੀ ਬਾਬਰ ਬਣੂਗਾ, ਉਹਨੂੰ ਵੀ ਜਾਬਰ ਕਿਹਾ ਜਾਊਗਾ ਤੇ ਉਹ ਤੋਂ ਵੀ ਸਵਾਲ ਜਿਹੜੇ ਹੁੰਦੇ ਰਹਿਣਗੇ।
ਅੱਛਾ, ਜੇ ਆਪਾਂ ਅਕਾਲੀ ਦਲ ਦੀ ਸਰਕਾਰ ਦੀ ਗੱਲ ਕਰ ਲਈਏ, ਜੇ ਕਾਂਗਰਸ ਸਰਕਾਰ ਦੀ ਗੱਲ ਕਰ ਲਈਏ, ਜਦੋਂ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਪੱਤਰਕਾਰ ਸਵਾਲ ਉਦੋਂ ਵੀ ਖੜੇ ਕਰਦੇ ਸੀ।
ਜੀ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਪੱਤਰਕਾਰ ਸਵਾਲ ਖੜੇ ਕਰਦੇ ਸੀਗੇ, ਲੋਕਾਂ ਦੇ ਸਵਾਲ ਖੜੇ ਕਰਦੇ ਸੀ, ਪਰ ਉਹ ਸਰਕਾਰ ਤੋਂ ਅੱਜ ਦੀ ਸਰਕਾਰ ਦੇ ਵਿੱਚ ਅੰਤਰ ਕੀ ਹੈ ਜੀ?
ਦੇਖੋ ਜੀ, ਇਹ ਹੈਲੀਕਾਪਟਰ ਨੂੰ ਲੈ ਕੇ ਪਹਿਲਾ ਸਵਾਲ ਨਹੀਂ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਸਭ ਤੋਂ ਵੱਧ ਸਵਾਲ ਹੈਲੀਕਾਪਟਰ ਤੇ ਇਹਨਾਂ ਦੇ ਸੀ, ਪੱਤਰਕਾਰਾਂ ਨਾਲੋਂ ਵੀ ਜ਼ਿਆਦਾ। ਪੱਤਰਕਾਰ ਤਾਂ ਜਿਹੜੀ ਇਹ ਸੂਚਨਾ ਕੱਢ ਕੇ ਲਿਆ ਕੇ ਜਨਤਕ ਕਰ ਦਿੰਦੇ ਸੀ ਕਿ ਮੁੱਖ ਮੰਤਰੀ ਦੇ ਹੈਲੀਕਾਪਟਰ ਦੀ ਇੱਥੇ ਤੇ ਮਿਸਯੂਜ਼ ਹੋਇਆ ਜਾਂ ਮੁੱਖ ਮੰਤਰੀ ਦਾ ਹੈਲੀਕਾਪਟਰ ਇੰਨਾ ਉੱਡਿਆ।
ਉਸ ਤੋਂ ਬਾਅਦ ਇਹੀ ਮਾਨ ਸਾਹਿਬ ਤੇ ਇਹਨਾਂ ਦੇ ਜਿਹੜੇ ਸਾਥੀ ਆ, ਉਹ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਦੇਖੋ ਜੀ, ਇੰਨਾ ਜਹਾਜ਼ ਉਡਾਇਆ ਕੈਪਟਨ ਨੇ, ਇੰਨਾ ਬਾਦਲਾਂ ਨੇ, ਇਹ ਉੱਤੇ ਫਿਰਦੇ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਹੈਲੀਕਾਪਟਰ 'ਚੋਂ ਗਰੀਬ ਦੇ ਚੁੱਲ੍ਹੇ ਦੀ ਅੱਗ ਨਹੀਂ ਦਿਖਾਈ ਦਿੰਦੀ। ਐਡੇ ਐਡੇ ਇਹ ਤੰਜ ਕੱਸਦੇ ਸੀ, ਸਵਾਲ ਉਠਾਉਂਦੇ ਸੀ, ਕਹਿੰਦੇ ਸੀਗੇ ਕਿ ਜਹਾਜ਼ਾਂ ਦਾ ਅਸੀਂ ਕੀ ਕਰਨਾ ਹੈਗਾ, ਸਾਡੀ ਅਸੀਂ ਤਾਂ ਆਮ ਆਦਮੀ ਆ, ਅਸੀਂ ਤਾਂ ਆਮ ਲੋਕਾਂ ਵਾਂਗ ਰਵਾਂਗੇ। ਤੇ ਹੁਣ ਇਹ ਜਹਾਜ਼ ਨੂੰ ਬਣਾਈ ਫਿਰਦੇ ਰੇੜਾ, ਜਿੱਧਰ ਜੀ ਕਰਦਾ ਜਹਾਜ਼, ਕੇਜਰੀਵਾਲ ਨੂੰ ਗੁਜਰਾਤ ਲੈ ਕੇ ਜਾਣਾ ਤਾਂ ਜਹਾਜ਼, ਇੱਧਰ ਲੈ ਕੇ ਜਾਣਾ ਤਾਂ ਜਹਾਜ਼। ਇਹ ਜਿੰਨੀਆਂ ਪਿਛਲੀਆਂ ਸਰਕਾਰਾਂ ਨੇ ਜਹਾਜ਼ ਦੀ ਵਰਤੋਂ ਕੀਤੀ ਸੀ, ਉਦੋਂ ਕਈ ਗੁਣਾ ਹੋ ਗਈ। ਪਰ ਪਿਛਲੀਆਂ ਸਰਕਾਰਾਂ ਮੌਕੇ ਜਦੋਂ ਕੋਈ ਸਵਾਲ ਉਠਾਉਂਦਾ ਸੀ ਤਾਂ ਪਰਚਾ ਨਹੀਂ ਕੋਈ ਪੈਂਦਾ ਸੀ। ਜਵਾਬ ਦੇਣਾ ਨਾ ਦੇਣਾ ਸਰਕਾਰ ਦੀ ਮਰਜ਼ੀ ਹੁੰਦੀ ਸੀ, ਪਰ ਇਸ ਤਰੀਕੇ ਨਾਲ ਪਰਚਾ ਨਹੀਂ ਪੈਂਦਾ ਸੀ। ਜਦੋਂ ਕੋਈ ਆਰਟੀ ਐਕਟਿਵਿਸਟ ਜਹਾਜ਼ ਦੀ ਜਾਣਕਾਰੀ ਮਿਲ ਮੰਗਦਾ ਸੀ ਤਾਂ ਉਹਨੂੰ ਮਿਲਦੀ ਸੀ। ਇਹ ਸਰਕਾਰ ਤਾਂ ਜਾਣਕਾਰੀ ਨਹੀਂ ਦਿੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪੱਤਰਕਾਰ ਸਵਾਲ ਕਰਦਾ ਹੈ ਕਿ ਜੀ ਆਰਟੀਆਈ ਰਾਹੀਂ ਤੁਹਾਡੇ ਜਹਾਜ਼ ਦੀ ਜਾਣਕਾਰੀ ਮੰਗੀ ਜਾ ਰਹੀ ਹੈ, ਕਿੰਨਾ? ਕਹਿੰਦੇ ਪੰਜਾਬ ਦੇ ਲੋਕਾਂ ਦਾ ਸਵਾਲ ਨਹੀਂ। ਪੰਜਾਬ ਦੇ ਪੈਸਾ, ਪੰਜਾਬ ਦੇ ਖਜ਼ਾਨੇ ਚੋਂ ਜਹਾਜ਼ 'ਚ ਤੇਲ ਪੈਂਦਾ, ਪੰਜਾਬ ਦੇ ਖਜ਼ਾਨੇ 'ਚੋਂ ਜਹਾਜ਼ ਦੀ ਕੋਈ ਸਰਵਿਸ ਹੁੰਦੀ ਹੋਊਗੀ, ਪੰਜਾਬ ਦੇ ਖਜ਼ਾਨੇ 'ਚੋਂ ਜਹਾਜ਼ ਉੱਡਦਾ ਤੇ ਪੰਜਾਬ ਦੇ ਲੋਕਾਂ ਦਾ ਮੁੱਦਾ ਨਹੀਂ? ਪੰਜਾਬ ਦੇ ਲੋਕਾਂ ਦੇ ਟੈਕਸ ਨਾਲ ਜੇ ਜਹਾਜ਼ ਉੱਡਦਾ। ਇਹ ਗੱਲਾਂ ਕਰਦੇ ਨੇ ਕਿ ਗਰੀਬਾਂ ਦੀ ਸਰਕਾਰ ਹੈ ਜੀ, ਅਸੀਂ ਕੱਲ ਵੀ ਸੈਸ਼ਨ 'ਚ ਬੜਾ ਕਰ ਰਹੇ ਸੀ। ਤੇ ਆਹ ਹਾਲ ਹੈ ਇਹਨਾਂ ਦਾ ਕਿ ਜਦੋਂ ਕੋਈ ਜਿਹੜੀਆਂ ਦੂਜੀਆਂ ਸਰਕਾਰਾਂ ਸੀ, ਉਹਨਾਂ ਨੇ ਤਾਂ ਇਸ ਤਰੀਕੇ ਨਾਲ ਪਰਚੇ ਨਹੀਂ ਕੀਤੇ ਸੀ। ਆਹ ਸਰਕਾਰ ਦੇ ਵਿੱਚ ਡੇਢ ਤੋਂ ਦੋ ਸਾਲਾਂ ਦੇ ਵਿੱਚ ਜਿੰਨੇ ਪ੍ਰੋਟੈਸਟ ਹੋ ਗਏ ਆ, ਇੰਨੇ ਕਿਸੇ ਸਰਕਾਰ ਦੇ ਪੱਤਰਕਾਰਾਂ ਨੇ ਪ੍ਰੋਟੈਸਟ ਨਹੀਂ ਕੀਤੇ ਸੀ। ਨਿੱਕੀ ਮੋਟੀ ਗੱਲ ਵੀ ਜੇ ਕੋਈ ਪੱਤਰਕਾਰ ਖਿਲਾਫ ਇਹਨਾਂ ਦਾ ਲੀਡਰ ਕਰ ਲੈਂਦਾ ਸੀ ਤਾਂ ਉੱਤੋਂ ਸਰਕਾਰ ਝਿੜਕਦੀ ਸੀ ਕਿ ਪੱਤਰਕਾਰਾਂ ਨਾਲ ਨਾ ਉਲਝੋ। ਪਰ ਇਹ ਤਾਂ ਸਿੱਧੇ ਹੀ ਹੋਏ ਆ। ਇਹ ਤਾਂ ਜਿਵੇਂ ਕਹਿੰਦੇ ਨੇ ਵੀ ਕੋਈ ਪੱਟ ਤੇ ਥਾਪੀ ਮਾਰ ਕੇ ਆ ਜਾਂਦਾ, ਇਹ ਤਾਂ ਸਰਕਾਰ ਉਸ ਤਰੀਕੇ ਨਾਲ ਹੋਈ ਵੀ ਕਿ ਆਜੋ ਮੈਦਾਨ ਦੇ ਵਿੱਚ, ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ।
ਅੱਛਾ ਬਾਈ, ਪੂਰੇ ਪੰਜਾਬ ਭਰ ਦੇ ਵਿੱਚ ਤੁਹਾਡੀ ਬੜੀ ਚਰਚਾ, ਕਹਿੰਦੇ ਮਨਿੰਦਰਜੀਤ ਸਿੰਘ ਸਿੱਧੂ ਬੜੇ ਤਿੱਖੇ ਸਵਾਲ ਕਰਦੇ ਨੇ, ਸਵਾਲ ਨੂੰ ਲੋਕਾਂ ਦੇ ਸਵਾਲ ਕਰਦੇ ਨੇ। ਤੁਹਾਡੇ ਨਾਲ ਸੈਟਿੰਗ ਕਰਨ ਦੀ ਕੋਈ ਗੱਲਬਾਤ ਹੋਈ ਜਾਂ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ?
ਨਹੀਂ, ਮੈਂ ਮਿਲਣ ਦੀਆਂ ਜ਼ਰੂਰ ਇੱਕ ਦੋ ਵਾਰ ਕਹੀਆਂ ਗਈਆਂ। ਮੈਂ ਇਹ ਕਹਿ ਦਿਆਂ ਕਿ ਮੈਨੂੰ ਆਹ ਆਫਰ ਆਈ, ਉਹ ਇਹ ਝੂਠੀ ਗੱਲ ਹੈ। ਕੋਈ ਐ ਮੈਨੂੰ ਪਰਸਨਲ ਆਫਰ ਨਹੀਂ ਆਏਗੀ ਕਿਸੇ ਗੱਲ ਦੀ। ਮਿਲਣ ਵਾਸਤੇ ਇਹਨਾਂ ਦੇ ਜਿਹੜੇ ਮੀਡੀਆ ਦੇ ਜਿਹੜੇ ਜੋ ਵੀ ਅਧਿਕਾਰੀ ਨੇ ਜਾਂ ਇਹਨਾਂ ਦੇ ਕੋਈ ਪਾਰਟੀ ਦੇ ਆਗੂ ਨੇ, ਉਹਨਾਂ ਨੇ ਮਿਲਣ ਵਾਸਤੇ ਬਹੁਤ ਵਾਰੀ ਮਿਲਿਆ, ਪਰ ਅਸੀਂ ਮਿਲੇ ਨਹੀਂ ਕਿਉਂਕਿ ਸਾਨੂੰ ਯਕੀਨ ਨਹੀਂ ਹੈ। ਇਹਨਾਂ ਨੂੰ ਮਿਲ ਕੇ ਵੀ ਇਹਨਾਂ ਨੇ ਪਤਾ ਨਹੀਂ ਕੀ ਕਰ ਜਾਣਾ ਹੈ। ਵੀਡੀਓ ਬਣਾਉਣ ਦੀਆਂ, ਰਿਕਾਰਡਿੰਗਾਂ ਕਰਨ ਦੀਆਂ ਇਹਨਾਂ ਦੀਆਂ ਆਦਤਾਂ। ਸੋ ਇਹੋ ਜਿਹੇ ਬੰਦਿਆਂ ਨਾਲ ਮਿਲਣਾ ਅਸੀਂ ਜਿਹੜਾ ਸਮਝਦੇ ਨਹੀਂਗੇ ਕਿ ਸਹੀ ਹੈਗਾ। ਸੋ ਇਸ ਕਰਕੇ ਜੇ ਮੈਂ ਕਹਾਂ ਕਿ ਮੈਨੂੰ ਕੋਈ ਸਿੱਧੀ ਆਫਰ ਵੀ ਇੰਨੇ ਕਰੋੜ ਜਾਂ ਕਰੋੜ, ਇਹ ਬਿਲਕੁਲ ਨਹੀਂ ਹੈ। ਬੰਦਿਆਂ ਨੇ ਮਿਲਣ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ, ਪਰ ਜੇ ਕੋਈ ਸੌਦੇਬਾਜ਼ੀ ਸਾਡੇ 'ਚ ਨਹੀਂ ਹਜੇ ਤੱਕ ਕੋਈ ਵੀ ਕੋਈ ਮੈਨੂੰ ਆਫਰ ਵੀ ਆਇਆ ਹੋਵੇ।
ਦੋ ਹਜ਼ਾਰ ਬਾਈ ਤੋਂ ਪਹਿਲਾਂ ਲੋਕ ਪੱਖੀ ਗੱਲਾਂ ਕਰਨ ਦਾ ਦਾਅਵਾ ਕਰਨ ਵਾਲੇ ਅੱਜ ਬੜੀ ਵਾਹ ਵਾਹ ਕਰ ਰਹੇ ਹੈ ਜੀ, ਫਿਰ ਉਹਨਾਂ 'ਚ ਤੁਹਾਡੇ 'ਚ ਕੀ ਅੰਤਰ ਹੈ ਜੀ?
ਮੈਂ ਬੜਾ ਹੈਰਾਨ ਹਾਂ ਜੀ ਇਹ ਗੱਲ ਦਾ, ਸਮਝ ਤੋਂ ਬਾਹਰ ਇਹ ਗੱਲਾਂ ਨੂੰ। ਜਿਹੜੇ ਗੱਲਾਂ ਉਹ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਰਦੇ ਸੀ, ਅੱਜ ਉਹ ਹੋਰ ਕੁਝ ਕਰੀ ਜਾਂਦੇ ਆ। ਅੱਜ ਉਹ ਸਰਕਾਰ ਦੇ ਨਾਲ ਰਲੇ ਹੋਏ ਆ। ਜਿਹੜੇ ਕਹਿੰਦੇ ਸੀ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਸਰਕਾਰਾਂ ਝੂਠੇ ਪਰਚੇ ਕਰਦੀਆਂ, ਅੱਜ ਉਹ ਕਰਵਾ ਰਹੇ ਆ। ਮਤਲਬ ਸਾਰੀਆਂ ਗੱਲਾਂ ਦੇ ਵਿੱਚ ਸਾਰਾ ਕੁਝ ਹੀ ਪਲਟ ਗਿਆ। ਇੱਥੇ ਬੜਾ ਜਿਹੜੇ ਜਿਹੜੀਆਂ ਗੱਲਾਂ ਕਰਕੇ ਆਏ ਸੀ, ਜੋ ਗੱਲਾਂ ਕਹਿ ਕੇ ਆਏ ਸੀ, ਜੋ ਗੱਲਾਂ ਸੋਚੀਆਂ ਸੀ ਲੋਕਾਂ ਨੇ, ਉਹ ਸਾਰੀਆਂ ਉਲਟ ਹੋ ਰਹੀਆਂ।
ਤੁਹਾਡੇ ਚੈਨਲ ਤੇ ਬੜਾ ਇਨਡਾਇਰੈਕਟਲੀ ਲੋਕਾਂ ਨੇ ਇਹ ਕਿਹਾ ਵੀ ਭਾਈ ਅਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਹੈ।
ਹਾਂ, ਹੂੰ
ਬਹੁਤ ਪ੍ਰਚਾਰ ਹੋਇਆ ਤੁਹਾਡੇ ਚੈਨਲ ਥਰੂ, ਜੇ ਤੁਹਾਡੇ ਚੈਨਲ ਤੇ ਲੋਕਾਂ ਨੇ ਲੋਕਾਂ ਦੀ ਆਵਾਜ਼ ਤੁਸੀਂ ਲੋਕਾਂ ਤੱਕ ਪਹੁੰਚਾਈ।
ਬਿਲਕੁਲ।
ਪਰ ਜਦੋਂ ਅੱਜ ਲੋਕ ਉਹਨਾਂ ਲੋਕਾਂ ਨੇ ਜਦੋਂ ਕਿਹਾ ਸੀਗਾ ਵੀ ਭਾਈ ਅਸੀਂ ਸਰਕਾਰ ਬਣਾਉਣੀ ਹੈ, ਤੁਸੀਂ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਈ, ਫਿਰ ਅੱਜ ਉਹ ਲੋਕ ਕੀ ਕਹਿੰਦੇ ਆ ਜੀ?
ਮੈਂ ਤੁਹਾਨੂੰ ਦੱਸਦਾ ਕਿ ਇਹ ਸਰਕਾਰ ਆਉਣ ਤੋਂ ਪਹਿਲਾਂ ਜਦੋਂ ਅਸੀਂ ਪਿੰਡਾਂ ਜਾਂਦੇ ਸੀ, ਲੋਕ ਆਮ ਆਦਮੀ ਪਾਰਟੀ ਨੂੰ ਕਹਿੰਦੇ ਸੀ ਤਾਂ ਅਸੀਂ ਉਹ ਚਲਾਉਂਦੇ, ਤੇ ਸਾਡੀਆਂ ਸਭ ਤੋਂ ਵੱਧ ਵੀਡੀਓ ਆਮ ਆਦਮੀ ਪਾਰਟੀ ਆਪਣੇ ਪੇਜ ਤੇ ਪਾਉਂਦੀ ਹੁੰਦੀ ਸੀ। ਸਭ ਤੋਂ ਵੱਧ ਵੀਡੀਓ ਸਾਡੀਆਂ ਪੈਂਦੀਆਂ ਹੁੰਦੀਆਂ ਸੀ ਕਿ ਇੱਥੋਂ ਲੋਕਾਂ ਨੇ ਆਹ ਗੱਲ ਕਹੀ, ਚੰਨੀ ਬਾਰੇ ਆਹ ਗੱਲ ਕਹੀ, ਕੈਪਟਨ ਬਾਰੇ ਆਹ ਗੱਲ ਕਹੀ, ਬਾਦਲਾਂ ਬਾਰੇ ਆਹ ਗੱਲ ਕਹੀ, ਉਹ ਸਾਰੀਆਂ ਗੱਲਾਂ ਕਰਦੇ ਸੀਗੇ। ਅੱਜ ਜਦੋਂ ਅਸੀਂ ਲੋਕਾਂ ਜਾਂਦੇ ਹਾਂ, ਉਹ ਇਹਨਾਂ ਨੂੰ ਖੰਡ ਪਾਉਂਦੇ ਆ। ਜਿਹੜੇ ਬੰਦੇ, ਮੈਂ ਉਹ ਸੇਮ ਬੰਦੇ ਵੀ, ਜਿਹੜੇ ਬੰਦੇ ਭਗਵੰਤ ਸਿੰਘ ਮਾਨ ਦੇ ਫੈਨ ਸੀਗੇ, ਉਹ ਸਭ ਤੋਂ ਵੱਧ ਭਗਵੰਤ ਸਿੰਘ ਮਾਨ ਨੂੰ ਬੋਲਦੇ ਹੈਗੇ। ਮਾਨਸਾ ਦਾ ਇੱਕ ਬਜ਼ੁਰਗ ਸੀ ਜਿਹਦੀ ਇੰਨੀ ਕਲਿੱਪ ਵਾਇਰਲ ਹੋਈ ਸੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ, ਸੁਖਬੀਰ ਬਾਦਲ ਦੇ ਉਲਟ, ਕੈਪਟਨ ਦੇ ਉਲਟ, ਨਵਜੋਤ ਸਿੱਧੂ ਦੇ ਉਲਟ। ਤੇ ਅੱਜ ਉਹੀ ਬੰਦੇ ਦੀ ਜਦੋਂ ਤੁਸੀਂ ਲੈਂਡ ਪੂਲਿੰਗ ਵੇਲੇ Interview ਕਰਨਗੇ, ਸਭ ਤੋਂ ਵੱਧ ਮਾੜਾ ਹੀ ਭਗਵੰਤ ਸਿੰਘ ਮਾਨ ਨੂੰ ਉਹ ਬੋਲ ਰਿਹਾ ਸੀ। ਮਤਲਬ ਕੀ ਹੈ ਕਿ ਜਿਹੜੇ ਲੋਕ ਹੈ ਉਹ ਇਹ ਸਰਕਾਰ ਤੋਂ ਅੱਕ ਚੁੱਕੇ ਆ, ਹਤਾਸ਼ ਹੋ ਚੁੱਕੇ ਆ। ਲੋਕਾਂ ਦੀ ਇਹ ਸਰਕਾਰ ਨੇ ਬਾਂਹ ਹੀ ਨਹੀਂ ਫੜੀ, ਲੋਕਾਂ ਬਾਰੇ ਗੱਲ ਹੀ ਨਹੀਂ ਕੀਤੀ। ਗੱਲਾਂ ਇਹ ਬਹੁਤ ਕਰਦੇ ਨੇ ਕਿ ਅਸੀਂ ਲੋਕ ਪੱਕੀ ਫੈਸਲੇ ਲੈਂਦੇ ਆ। ਸੈਸ਼ਨ ਸੱਦਿਆ ਮਜ਼ਦੂਰਾਂ ਲਈ, ਨਰੇਗਾ ਲਈ, ਮਨਰੇਗਾ ਲਈ, ਤੇ ਉਸੇ ਸਵੇਰ ਮਜ਼ਦੂਰ ਆਗੂ ਮੁਕੇਸ਼ ਮਲੌਦ ਨੂੰ ਦਿੱਲੀੋਂ ਫੜ ਲਿਆ, ਅਰੈਸਟ ਕਰ ਲਿਆ। ਦੋ ਹਜ਼ਾਰ ਚੌਦਾਂ ਦਾ ਪਰਚਾ, ਕੋਈ ਇਹ ਵੀ ਨਹੀਂ ਕਿ ਕੋਈ ਲੇਟੈਸਟ ਪਰਚੇ 'ਚ ਕੀਤਾ ਹੋਵੇ। ਦੋ ਹਜ਼ਾਰ ਤੇ ਉਹ ਬੰਦਾ ਕੀ ਕਰਦਾ ਸੀ? ਮਜ਼ਦੂਰਾਂ ਦੀ ਗੱਲ ਕਰਦਾ ਸੀ, ਮਜ਼ਦੂਰਾਂ ਦੀਆਂ ਜਿਹੜੀਆਂ ਜ਼ਮੀਨਾਂ ਪਈਆਂ ਉਹਨਾਂ 'ਚ ਉਹਨਾਂ ਦੇ ਹੱਕ ਦੀ ਗੱਲ ਕਰਦਾ ਸੀ, ਤੇ ਉਹ ਉਹ ਉਹੋ ਜਿਹੇ ਬੰਦੇ ਅਰੈਸਟ ਕੀਤੇ ਜਾ ਰਹੇ ਤੇ ਸੈਸ਼ਨ ਸੱਦਿਆ ਜਾ ਰਿਹਾ ਮਜ਼ਦੂਰਾਂ ਨੂੰ। ਮਤਲਬ ਆਮ ਆਦਮੀ ਪਾਰਟੀ ਦਾ ਜਿਹੜੇ ਖਾਣ ਵਾਲੇ ਦੰਦ ਹੋਰ ਆ, ਦਿਖਾਉਣ ਵਾਲੇ ਦੰਦ ਹੋਰ ਆ। ਜਿਹੜੇ ਇਹਨਾਂ ਦੇ ਆਕਾ ਬੈਠੇ ਆ ਇਹਨਾਂ ਦੇ ਨਾਲ ਦਿੱਲੀ ਵਾਲੇ, ਉਹਨਾਂ ਨੂੰ ਇਹ ਲੱਗਦਾ ਕਿ ਜਿਵੇਂ ਚਾਲਬਾਜ਼ੀਆਂ ਕਰਕੇ ਅਸੀਂ ਦਿੱਲੀ 'ਚ ਬਹੁਤ ਚਿਰ ਮੂਰਖ ਬਣਾਈ ਰੱਖਿਆ, ਦਿੱਲੀ ਮਾਡਲ, ਦਿੱਲੀ ਮਾਡਲ, ਵੀ ਪੰਜਾਬ 'ਚ ਵੀ ਉਵੇਂ ਬਣਿਆ ਰਵੇ। ਪਰ ਨਹੀਂ, ਪੰਜਾਬ ਪੋਲੀਟੀਕਲ ਤੌਰ ਤੇ ਬਹੁਤ ਅਵੇਅਰ ਹੈ। ਇੱਥੇ ਸੱਥਾਂ 'ਚ ਬੈਠੇ ਬਾਬੇ ਇੱਕ ਇੱਕ ਗੱਲ ਜਾਣਦੇ ਆ, ਉਹਨਾਂ ਨੂੰ ਇੱਕ ਇੱਕ ਚੀਜ਼ ਦੀ ਨੌਲੇਜ ਹੈ। ਉਹ ਤਾਂ ਇਹ ਵੀ ਹੁਣ ਇੱਕ ਚਰਚਾ ਹੈ ਕਿ ਹਜ਼ਾਰ ਹਜ਼ਾਰ ਰੁਪਇਆ ਦੇਣਗੇ ਔਰਤਾਂ ਵਾਲਾ ਇਹ, ਠੀਕ ਹੈ, ਤੇ ਉਹ ਬਾਬੇ ਬੈਠੇ ਇਹ ਗੱਲ ਕਹਿੰਦੇ ਆ, ਹੁਣ ਜਾਂਦੇ ਜਾਂਦੇ ਤਾਂ ਦੇਣਗੇ, ਕੋਈ ਗੱਲ ਨਹੀਂ, ਜਿਹੜਾ ਇਹਨਾਂ ਨੇ ਚਾਰ ਸਾਲ ਨਹੀਂ ਦਿੱਤਾ ਜੀ ਤਾਂ ਉਹ ਦੇਣਗੇ, ਫਿਰ ਤਾਂ ਮੰਨਾਂਗੇ, ਨਹੀਂ ਅਸੀਂ ਉਹ ਵੀ ਨਹੀਂ। ਮਤਲਬ ਇੱਕ ਇੱਕ ਚੀਜ਼ ਦੀ ਪੰਜਾਬ ਨੂੰ ਅਵੇਅਰਨੈਸ ਆ। ਪੰਜਾਬ ਉਹ ਨਹੀਂਗਾ ਕਿ ਦਿੱਲੀ ਬੈਠਾ, ਦਿੱਲੀ 'ਚ ਕੋਈ ਤਾਂ ਬੰਦਾ ਬੈਠਾ ਹੈ, ਦੱਖਣ ਦਾ ਕੋਈ ਬੈਠਾ, ਪੰਜਾਬ ਦਾ ਕੋਈ ਬੈਠਾ ਹੈਗਾ, ਯੂਪੀ ਦਾ, ਉੱਥੇ ਤਾਂ ਕੋਈ ਭਾਂਤ ਭਾਂਤ ਦੀ ਮਿੱਟੀ ਹੈ। ਇੱਥੇ ਤਾਂ ਕੱਲਾ ਕੱਲਾ ਬੰਦਾ ਸਾਰਾ ਹਿਸਾਬ ਕਿਤਾਬ ਲਾਉਂਦਾ। ਸੱਥਾਂ 'ਚ ਬੈਠੇ ਜਿਹੜੇ ਬੰਦੇ ਅਖਬਾਰ ਪੜ੍ਹ ਕੇ ਨਿਚੋੜ ਕੱਢ ਦਿੰਦੇ ਆ। ਇੱਥੇ ਦੇ ਜਿਹੜੇ ਸੱਥਾਂ 'ਚ ਬੈਠੇ ਬਾਬੇ ਆ, ਉਹ ਜਿਹੜੇ ਇਹਨਾਂ ਦੇ ਦਿੱਲੀ ਦੇ ਜਿਹੜੇ ਵੱਡੇ ਵੱਡੇ ਦਿਮਾਗ ਸੋਚਦੇ ਆ, ਉਹਨਾਂ ਨਾਲੋਂ ਕਈ ਗੁਣਾ ਤੇਜ਼ ਆ। ਸੋ ਇਸ ਕਰਕੇ ਜਿਹੜੀਆਂ ਗੱਲਾਂ ਨੂੰ ਇਹ ਫਿਰਦੇ ਆ ਪੰਜਾਬ 'ਚੋਂ ਨਹੀਂ ਹੋਣੀਆਂ, ਨਾ ਮੀਡੀਆ ਦਬੇ ਨਾ ਲੋਕ ਦਬਣ। ਇਹਨਾਂ ਨੇ ਕਿਸਾਨ ਜਥੇਬੰਦੀਆਂ ਦੱਬ ਕੇ ਦੇਖੀਆਂ ਸੀ। ਭਗਵੰਤ ਸਿੰਘ ਮਾਨ ਨੇ ਬਾਰਡਰਾਂ ਤੇ ਬੈਠਿਆਂ ਦੇ ਪਿੱਠ ਛੁਰਾ ਮਾਰ ਕੇ ਗ੍ਰਿਫਤਾਰ ਕੀਤੇ। ਉਸ ਤੋਂ ਬਾਅਦ ਮੀਟਿੰਗ 'ਚ ਸੱਦ ਕੇ ਜਲੀਲ ਕੀਤਾ। ਇਹ ਕਿਹਾ ਗਿਆ ਕਿ ਹੁਣ ਮੈਂ ਇਹਨਾਂ ਨੂੰ ਧਰਨਾ ਨਹੀਂ ਲਾਉਣ ਦਿੰਦਾ, ਇਹ ਜਗ੍ਹਾ ਨਹੀਂ ਵਜ੍ਹਾ ਦਿੰਦੇ ਆ। ਇੱਕ ਵਾਰੀ ਸਮਾਂ ਆਇਆ ਉਹਨਾਂ ਤੇ ਥੋੜਾ ਜਿਹਾ, ਇੱਕ ਵਾਰੀ ਰੋਕ ਲਿਆ। ਜਦੋਂ ਲੈਂਡ ਪੂਲਿੰਗ ਆਈ, ਉਹਨਾਂ ਹੀ ਕਿਸਾਨ ਜਥੇਬੰਦੀਆਂ ਨੇ ਧੌਣ ਤੇ ਗੋਡਾ ਰੱਖਿਆ ਮੁੱਖ ਮੰਤਰੀ ਦੇ ਤੇ। ਤੇ ਅੱਜ ਮੁੱਖ ਮੰਤਰੀ ਜ਼ਬਾਨ ਦੇ ਵਿੱਚ ਸ਼ਬਦ ਨਹੀਂ ਨਿਕਲਿਆ ਉਦੋਂ ਬਾਅਦ ਕਿਸਾਨ ਜਥੇਬੰਦੀਆਂ ਪ੍ਰਤੀ, ਕਿਉਂਕਿ ਪਤਾ ਹੈ ਕਿ ਹੁਣ ਉਹ ਚੀਕ ਕਢਾ ਦੇਣਗੇ। ਸੋ ਇਸ ਕਰਕੇ ਇਹ ਪੰਜਾਬ ਹੈ, ਨਾ ਇਹ ਦਬਿਆ ਨਾ ਇਹ ਦਬਣਾ। ਇੱਥੇ ਇਕੱਲੇ ਇਕੱਲੇ ਬੰਦੇ ਕੋਲੇ ਤਾਂ ਐਡਾ ਐਡਾ ਇਤਿਹਾਸ ਹੈ। ਇੱਥੇ ਤਾਂ ਇੱਥੇ ਗੱਲ ਕਰ ਰਹੇ ਸੀ ਸੀਨੀਅਰ ਪੱਤਰਕਾਰ ਬਲਕੌਰ ਜਿਹੜੇ ਆ ਬਖਤੌਰ ਜੀ, ਉਹ ਕਹਿੰਦੇ ਵੀ ਯਾਰ ਜਿੱਥੇ ਮਰੇ ਪਏ ਬੰਦੇ ਦੀ ਲਾਸ਼ ਤੇ ਵੀ ਤੇਰਾ ਭਾਣਾ ਮੀਠਾ ਲਾਗੇ ਕਿਹਾ ਜਾਂਦਾ ਹੈ, ਜਿੱਥੇ ਮੌਤ ਤੋਂ ਮੌਤ ਦੇ ਭੋਗ ਤੇ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ, ਉੱਥੇ ਇਹ ਚੀਜ਼ਾਂ ਇਹ ਦਿੱਲੀ ਵਾਲਿਆਂ ਨੂੰ ਸਮਝ ਨਹੀਂ ਆਉਣਗੀਆਂ ਵੀ ਇਹ ਕੀ ਚੀਜ਼ ਹੈ।
ਅੱਛਾ ਬਾਈ, ਇਹ ਸਾਮ ਦਾਮ ਦੰਡ ਭੇਦ ਦਾ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਟ੍ਰੇਲਰ ਸ਼ੁਰੂ ਹੋ ਗਿਆ ਜੀ।
ਇਹ ਸਰਕਾਰ ਨੇ ਛੱਬੀ ਦੇ ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਹੀ ਇਹ ਪੰਗਾ ਲੈ ਲਿਆ। ਹੁਣ ਸਾਰੇ ਸਾਲ ਇਹਨਾਂ ਨੂੰ ਧਰਨੇ ਨਹੀਂ ਸਾਹਮਣੇ। ਆਪਣੇ ਆਮ ਪਿੰਡਾਂ 'ਚ ਇੱਕ ਗੱਲ ਕਹਿ ਦਿੰਦੇ ਆ ਕਿ ਪਹਿਲੇ ਦਿਨ ਲੜਿਓ ਨਾ, ਪਹਿਲੇ ਦਿਨ ਮਾੜਾ ਨਾ ਬੋਲਿਓ, ਫਿਰ ਸਾਰਾ ਦਿਨ ਲੜਾਈ ਪੈਂਦੀ ਹੈ। ਜਵਾਕ ਨੂੰ ਵੀ ਨਹੀਂ ਕੁੱਟਦੇ ਹੁੰਦੇ ਸੀ ਵੀ ਜੇ ਇਹਦੇ ਅੱਜ ਕੁੱਟਤਾ ਤੇ ਸਾਰਾ ਸਾਲ ਛਿੱਤਰੀ ਨਾ ਪਈ ਜਾਣ। ਸੋ ਇਹਨਾਂ ਨੇ ਪਹਿਲੇ ਦਿਨ ਹੀ ਧਰਨੇ ਦਾ ਪੰਗਾ ਲੈ ਲਿਆ, ਪੱਤਰਕਾਰਾਂ ਨਾਲ ਪੰਗਾ ਲੈ ਲਿਆ। ਇਹਨਾਂ ਨੇ ਸਾਰਾ ਸਾਲ ਹੁਣ ਇਹਨਾਂ ਨੇ ਟੈਂਟ, ਜਿਹੜਾ ਝਾੜੂ ਆ ਉਹ ਖੜਾ ਹੋ ਗਿਆ ਇਹਨਾਂ ਦਾ, ਤੇ ਇਹਨਾਂ ਦੇ ਟੈਂਟ ਚਕਾਨਾ ਪਿਆ ਹੀ ਰਹਿਣਾ। ਹੁਣ ਕਿਸੇ ਨਾ ਕਿਸੇ ਜਥੇਬੰਦੀ ਦਾ, ਕਿਸੇ ਨਾ ਕਿਸੇ ਦਾ ਇਹ ਸਰਕਾਰ ਨਾਲ ਪੇਚਾ, ਕਿਉਂਕਿ ਇਲੈਕਸ਼ਨ ਈਅਰ ਹੈ, ਸਰਕਾਰ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਅਸੀਂ ਸਮਾਂ ਲੰਘਾਈਏ, ਸਰਕਾਰ ਪੰਗਿਆਂ 'ਚ ਹੋਈ ਵੀ ਹੈ। ਸੋ ਇਹ ਸਾਰਾ ਸਾਲ ਹੁਣ ਇਹਨਾਂ ਦਾ ਔਖਾ ਹੀ ਲੰਘਣਾ ਹੈ।
ਇਹ ਖੱਖਰ ਛੇੜ ਲਿਆ ਜੀ, ਪ੍ਰਿੰਟ ਵਾਲਾ ਖੱਖਰ ਛੇੜ ਗਿਆ ਜੀ।
ਖੱਖਰ ਛੇੜ, ਬਿਲਕੁਲ ਬਿਲਕੁਲ। ਦੇਖੋ ਜੀ, ਅਸੀਂ ਇਹ ਗੱਲ ਕਹਿਣੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਡੈਮੋਕ੍ਰੈਟਿਕ ਸਪੇਸ ਹੈ, ਜਨਤਕ ਜਥੇਬੰਦੀਆਂ ਜਿਹੜੀ ਸਪੇਸ ਹੈ, ਉਹ ਸਾਡੇ ਨਾਲ ਡਟ ਕੇ ਖੜੀ ਹੈ। ਅੱਜ ਸਵੇਰ ਦਾ ਜਦੋਂ ਦਾ ਸਾਡੇ ਤੇ ਗੱਲ ਹੋਈ ਹੈ, ਅਸੀਂ ਕਿਸੇ ਨੂੰ ਨਹੀਂ ਕਿਹਾ, ਸਾਰੀਆਂ ਜਨਤਕ ਜਥੇਬੰਦੀਆਂ ਨੇ ਸਾਡੇ ਹੱਕ 'ਚ ਪੋਸਟਾਂ ਪਾਈਆਂ, ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਜਥੇਬੰਦੀਆਂ ਉਹ ਸਾਡੇ ਹੱਕ 'ਚ ਖੜੀਆਂ। ਇਹਦਾ ਮਤਲਬ ਇੱਥੋਂ ਕਲੀਅਰ ਹੈ ਕਿ ਇਹਨਾਂ ਨੇ ਖੱਖਰ ਛੇੜ ਲਿਆ। ਜਦੋਂ ਜਿਹੜੀਆਂ ਜਥੇਬੰਦੀਆਂ ਕੇਂਦਰ ਨੂੰ ਝੁਕਾ ਆਈਆਂ, ਜਿਨ੍ਹਾਂ ਦੇ ਡਰ ਤੋਂ ਹਾਲੇ ਵੀ ਕੇਂਦਰ ਬਿਜਲੀ ਬਿੱਲ, ਸੀਡ ਬਿੱਲ ਲੈ ਕੇ ਨਹੀਂ ਆਇਆ, ਉਹ ਜਦੋਂ ਜਥੇਬੰਦੀਆਂ ਮੈਦਾਨ 'ਚ ਆਉਣਗੀਆਂ ਫਿਰ ਸਰਕਾਰ ਨੂੰ ਔਖਾ।
ਤੁਹਾਡੇ ਤੇ ਪਿਛਲੇ ਸਾਲ ਵੀ ਐਫ ਆਈ ਆਰ ਹੋਈ ਸੀਗੀ, ਫਿਰ ਉਹ ਐਫ ਆਈ ਆਰ ਵਾਪਸ ਲੈਣੀ ਪਈ, ਜੋ ਪਰਚਾ ਵਾਪਸ ਲੈਣਾ ਪਿਆ।
ਬਿਲਕੁਲ।
ਫਿਰ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਪੱਖੀ ਗੱਲ ਕਰਨ ਵਾਲੇ ਪੱਤਰਕਾਰਾਂ ਤੇ ਪਰਚਾ ਕਰਕੇ ਸਰਕਾਰ ਦਿਖਾਉਣਾ ਕੀ ਚਾਹੁੰਦੀ ਹੈ ਜੀ?
ਵੀ ਵੇਖੋ ਜੀ, ਇਹਨਾਂ ਨੂੰ ਆਦਤ ਹੈ ਯੂ ਟਰਨ ਮਾਰਨ ਦੀ, ਹਰ ਗੱਲ ਤੇ ਯੂ ਟਰਨ ਮਾਰਦੇ ਆ ਇਹ। ਇਸੇ ਤੇ ਵੀ ਮਾਰਨਗੇ, ਆਹ ਪਰਚਾ ਵੀ ਵਾਪਸ ਲੈਣਗੇ, ਭੱਜਣਗੇ। ਉਹ ਇਹ ਇਹਨਾਂ ਨੂੰ ਨਾ ਸਵਾਦ ਪਿਆ ਵਾ, ਜਦੋਂ ਕਿਸੇ ਬੰਦੇ ਨੂੰ ਆਪਦੀ ਬੇਇੱਜ਼ਤੀ ਕਰਾਉਣ ਦਾ ਸਵਾਦ ਪੈ ਜੇ, ਇਹਨਾਂ ਨੂੰ ਸਵਾਦ ਪੈ ਗਿਆ। ਕੋਈ ਗੱਲ ਛੇੜਨੀ ਹੈ ਫਿਰ ਭੱਜ ਲੈਣਾ। ਜਦੋਂ ਪਹਿਲਾ ਪਰਚਾ ਕੀਤਾ ਸੀ, ਚਾਰ ਦਿਨ ਨਹੀਂ ਪਰਚਾ ਕੱਢ ਸਕਿਆ, ਪਰਚਾ ਰੱਦ ਕਰਨਾ ਪਿਆ। ਹੁਣ ਇਹ ਹੈ, ਅਸੀਂ ਨਹੀਂ ਕਹਿੰਦੇ ਵੀ ਪਰਚਾ ਰੱਦ ਕਰੋ, ਅਸੀਂ ਕਹਿੰਦੇ ਖੜਾਈ ਰੱਖੋ, ਇਹ ਪਰਚਾ ਵੀ ਪਾਸੇ ਹੋ ਜਾਣਾ। ਪਰ ਇਹ ਸਰਕਾਰ ਨੂੰ ਜਿਹੜੀ ਆਪਦੀ ਯੂ ਟਰਨ ਦੀ ਜਿਹੜੀ ਆਦਤ ਪਈ ਹੈ, ਜਿਹੜੀ ਬੇਇੱਜ਼ਤੀ ਕਰਾਉਣ ਦੀ ਆਦਤ ਪਈ ਹੈ, ਇਹ ਉਹ ਤੋਂ ਮਜਬੂਰ ਹੈ।
ਅੱਛਾ, ਨਵੇਂ ਸਾਲ ਤੇ ਤਾਂ ਲੋਕ ਇੱਕ ਦੂਸਰੇ ਨੂੰ ਤੋਹਫੇ ਦਿੰਦੇ ਹੁੰਦੇ ਨੇ, ਗਿਫਟ ਦਿੰਦੇ ਨੇ, ਹੁਣ ਪੱਤਰਕਾਰਾਂ ਨੂੰ ਤਾਂ ਲੋਕ ਪੱਖੀ ਗੱਲ ਗੱਲ ਕਰਨ ਵਾਲਿਆਂ ਨੂੰ ਇਹ ਗਿਫਟ ਮਿਲਿਆ ਜੀ।
ਬਿਲਕੁਲ ਤੋਹਫਾ ਹੈ ਜੀ। ਦੇਖੋ, ਇਹ ਇਹ ਚੀਜ਼ ਨੇ ਇੱਕ ਸਿੱਧ ਕਰ ਦਿੱਤਾ, ਜਦੋਂ ਕੋਈ ਪਰਚਾ ਹੁੰਦਾ ਹੈ ਸਰਕਾਰ ਵੱਲੋਂ ਕਿਸੇ ਦੇ ਉੱਤੇ, ਕਿਸੇ ਲੋਕ ਪੱਖੀ ਗੱਲ ਕਰਨਾ, ਇਹਦਾ ਮਤਲਬ ਉਹਦੇ ਇੱਕ ਸਟਾਰ ਹੀ ਲੱਗਦਾ, ਕਿਉਂਕਿ ਉਹ ਸਹੀ ਲਾਈਨ ਤੇ ਚੱਲ ਰਿਹਾ। ਜੇ ਸਰਕਾਰ ਕਿਸੇ ਪੱਤਰਕਾਰ ਦੀ ਤਾਰੀਫ ਕਰੇ, ਅਫਸਰ ਕਿਸੇ ਪੱਤਰਕਾਰ ਦੀ ਤਾਰੀਫ ਕਰੇ, ਇਹਦਾ ਮਤਲਬ ਉਹ ਆਪਦੇ ਟਰੈਕ ਤੇ ਨਹੀਂ ਹੈ, ਉਹ ਟਰੈਕ ਤੋਂ ਭਟਕ ਚੁੱਕਿਆ। ਜੇ ਕਿਸੇ ਪੱਤਰਕਾਰ ਨੂੰ ਦੇਖ ਕੇ ਅਫਸਰ ਜਾਂ ਸਰਕਾਰ ਇੱਕ ਵੀ ਯਾਰ ਆਹ ਕਿੱਧਰੋਂ ਆ ਗਿਆ ਯਾਰ, ਇਹਨੇ ਵੀ ਕਲੇਸ਼ ਹੀ ਖੜਾ ਕਰਨਾ, ਇਹਨੇ ਖਬਰ ਲਾਉਣੀ ਹੈ, ਇਹਨੇ ਐਂ ਕਰਨਾ, ਇਹਦਾ ਮਤਲਬ ਉਹ ਪੱਤਰਕਾਰ ਸਹੀ ਟਰੈਕ ਤੇ ਹੈ। ਜਿਹੜਾ ਇਹ ਸਰਕਾਰ ਨੇ ਸਾਡੇ ਤੇ ਪਰਚਾ ਕੀਤਾ, ਸਾਨੂੰ ਜਿਹੜਾ ਇਹ ਤੋਹਫਾ ਦਿੱਤਾ, ਇਹਦਾ ਮਤਲਬ ਕਿ ਅਸੀਂ ਹਾਲੇ ਸਹੀ ਟਰੈਕ ਤੇ ਹਾਂ। ਜਦੋਂ ਸਰਕਾਰ ਭਗਵੰਤ ਸਿੰਘ ਮਾਨ ਦੇ ਮੂੰਹ ਚੋਂ ਸਾਡੀ ਤਾਰੀਫ ਨਿਕਲੀ, ਜਿੱਦਾਂ ਕਿਸੇ ਅਫਸਰ ਦੇ ਮੂੰਹ ਚੋਂ ਸਾਡੀ ਤਾਰੀਫ ਨਿਕਲੀ, ਉਦੋਂ ਸਾਨੂੰ ਲੱਗੂਗਾ ਕਿ ਅੱਜ ਅਸੀਂ ਗਲਤ ਥਾਂ ਤੇ ਹਾਂ। ਤੇ ਫਿਰ ਜਿਹੜੇ ਆ ਲੋਕ ਜਿਹੜੇ ਅੱਜ ਸਾਰੇ ਜਗ੍ਹਾ ਦੇ ਉੱਤੇ ਸਾਡੇ ਹੱਕ 'ਚ ਨਿੱਤਰੇ ਹੋਏ ਆ, ਸੋਸ਼ਲ ਮੀਡੀਆ ਤੇ ਲੋਕ ਪਾ ਰਹੇ ਆ, ਇਹ ਸਾਰੇ ਲੋਕ ਫਿਰ ਸਾਡੇ ਉਲਟ ਖੜੇ ਹੋਣਗੇ।
ਅੱਛਾ ਬਾਈ, ManinderjeetSidhu ਦੇ ਵਿੱਚ ਵਿਕਣ ਵਾਲਾ ਫੰਕਸ਼ਨ ਕਿਉਂ ਨਹੀਂ ਹੈਗਾ ਜੀ?
ਦੇਖੋ ਜੀ, ਇਹ ਮਤਲਬ ਹਰ ਬੰਦੇ ਦਾ ਆਪਦਾ ਹਿਸਾਬ ਹੁੰਦਾ ਜੀ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕੋਈ ਬਹੁਤ ਜ਼ਿਆਦਾ ਹੈ। ਇਹ ਪੰਜਾਬ ਦੀ ਧਰਤੀ ਦੇ ਵਿੱਚੋਂ ਜਿਹੜਾ ਸਾਨੂੰ ਇਹ ਜਦੋਂ ਅਸੀਂ ਦੇਖਦੇ ਹਾਂ ਇੱਥੇ ਲੋਕਾਂ ਦੇ ਦੁੱਖ ਦੇਣੇ ਹੈਗੇ, ਲੋਕਾਂ ਦੇ ਹਾਲਾਤ ਦੇਣੇ ਆ, ਫਿਰ ਲੋਕਾਂ ਦੀ ਗੱਲ ਜੇ ਸਾਰੇ ਵਿਕ ਜਾਣਗੇ ਫਿਰ ਲੋਕਾਂ ਦੀ ਗੱਲ ਕਿਉਂ? ਹਰ ਬੰਦੇ ਦੀ ਆਪਦੀ ਫਿਤਰਤ ਹੁੰਦੀ ਹੈ, ਵਿਕਣ ਵਾਲੇ ਦੀ ਵੀ ਆਪਦੀ ਫਿਤਰਤ ਹੁੰਦੀ ਹੈ, ਨਹੀਂ ਵਿਕਣ ਵਾਲਿਆਂ ਦੀ ਵੀ ਆਪਦੀ ਫਿਤਰਤ ਹੁੰਦੀ ਹੈ। ਅਸੀਂ ਅੱਜ ਵੀ ਕਹਿੰਦੇ ਆ ਕਿ ਸਾਨੂੰ ਜਿਹੜੇ ਲੋਕ ਉਹ ਸਾਡੇ ਤੇ ਚੈੱਕ ਰੱਖਣ, ਸਦਾ ਸਾਨੂੰ ਝਿੜਕਦੇ ਰਹਿਣ। ਬਹੁਤ ਬੰਦੇ ਜਿਹੜੇ ਸਿਆਣੇ ਆ, ਸੂਝਵਾਨ ਆ ਪੰਜਾਬ ਦੇ, ਜਿਹੜੇ ਬੰਦਿਆਂ ਦੇ ਤਜਰਬੇ ਆ, ਉਹ ਜਦੋਂ ਵੀ ਸਾਨੂੰ ਕੋਈ ਸਾਡੀ 'ਚ ਗਲਤੀ ਲੱਗਦੀ ਆ ਉਹ ਸਾਨੂੰ ਫੋਨ ਕਰਕੇ ਕਹਿੰਦੇ ਆ, ਸਾਨੂੰ ਉਦੋਂ ਲੱਗ ਜਾਂਦਾ ਕਿ ਅਸੀਂ ਉਸ ਚੀਜ਼ ਤੋਂ ਪਿੱਛੇ ਹਟ ਜਾਂਦੇ ਜੇ ਕੋਈ ਸਾਡੇ ਤੋਂ ਮਾੜੀ ਮੋਟੀ ਵੀ ਗਲਤੀ ਹੁੰਦੀ ਹੈ। ਸੋ ਜਿਹੜਾ ਲੋਕਾਂ ਦਾ ਚੈੱਕ ਸਾਡੇ ਤੇ ਬੈਠਾ, ਲੋਕਾਂ ਦਾ ਪਿਆਰ ਹੈ, ਇਹਦੇ ਕਰਕੇ ਹੀ ਅਸੀਂ ਜਿਹੜਾ ਇਹ ਚੀਜ਼ ਤੋਂ ਪਾਸੇ ਆਂਗੇ, ਇਹ ਚੀਜ਼ ਨਾਲ ਅਸੀਂ ਨਹੀਂ ਰਲ ਸਕਦੇ।
ਅੱਛਾ, ਹੁਣ ਇਸ ਮਸਲੇ ਨੂੰ ਲੈ ਕੇ ਜਾਂ ਪਰਚਿਆਂ ਨੂੰ ਲੈ ਕੇ ਮੇਰਾ ਲਾਸਟ ਸਵਾਲ ਹੈ, ਇਸ ਪਰਚਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਕੋਈ ਰਣਨੀਤੀ ਲਿਖੀ ਗਈ ਹੈ ਜੀ?
ਬਿਲਕੁਲ ਜੀ, ਚਾਰ ਤਰੀਕ ਨੂੰ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਜਾਣਾ ਜਿਹੜਾ ਕਿ ਸਿੰਬੋਲਿਕ ਹੋਵੇਗਾ, ਜਿੱਥੇ ਅਸੀਂ ਕਹਿੰਦੇ ਹਾਂ ਕਿ ਤਿੰਨ ਚਾਰ ਸੌ ਬੰਦਾ ਇਕੱਠ ਕਰਕੇ ਅਸੀਂ ਸੀਨੀਅਰ ਪੱਤਰਕਾਰ, ਸੌਰੀ ਪੱਤਰਕਾਰਾਂ ਦਾ ਸਾਰੇ ਜੋ ਵੀ ਹੈ ਤੇ ਨਾਲ ਹੀ ਜਨਤਕ ਜਥੇਬੰਦੀਆਂ ਦਾ, ਵਕੀਲ ਭਾਈਚਾਰੇ ਦਾ, ਜੋ ਬੁੱਧੀਜੀਵੀ ਹੈ ਉਹਨਾਂ ਦਾ ਉੱਥੇ ਇੱਕ ਸਿੰਬੋਲਿਕ ਪ੍ਰੋਟੈਸਟ ਕਰਨਾ। ਅੱਠ ਤਰੀਕ ਨੂੰ ਬਠਿੰਡਾ ਦੇ ਵਿੱਚ ਅਸੀਂ ਜਨਤਕ ਜਥੇਬੰਦੀਆਂ ਦੀ ਮੀਟਿੰਗ ਕਾਲ ਕੀਤੀ ਹੈ। ਉਹ ਜਨਤਕ ਜਥੇਬੰਦੀਆਂ ਦੀ ਮੀਟਿੰਗ ਜਿਹ 'ਚ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹਰ ਸਟੂਡੈਂਟ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਸਾਰਿਆਂ ਨੂੰ ਸੱਦਾ ਤੇ ਉਹਨਾਂ ਦੇ ਹਿਸਾਬ ਨਾਲ ਫਿਰ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਲਿਖਦੇ ਹਾਂ।
ਜੇ ਤੁਸੀਂ ਗੁਨਾਹ ਕੀਤਾ ਹੈ, ਪੁਲਿਸ ਅਰੈਸਟ ਕਰਨਾ ਚਾਹੇ, ਅਰੈਸਟ ਦੇਣ ਨੂੰ ਤਿਆਰ ਹੋ ਜੀ?
ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਜੀ ਬਾਰਾਂ ਤਰੀਕ ਦਾ ਪਰਚਾ ਹੋਇਆ, ਬਸ ਜਦੋਂ ਮਰਜ਼ੀ ਕਰ ਸਕਦੀ ਸੀ। ਹੁਣ ਵੀ ਅਸੀਂ ਕਹਿੰਦੇ ਆ ਕਿ ਜਦੋਂ ਮਰਜ਼ੀ ਕਰ ਲਓ। ਜਦੋਂ ਦੇਖੋ ਜਿਹੜਾ ਅਸੀਂ ਗੁਨਾਹ ਕੀਤਾ ਨਹੀਂ, ਉਹਦੀ ਅਸੀਂ ਨਾ ਬੇਲ ਲੈਣੀ ਹੈ, ਨਾ ਸਾਨੂੰ ਕੋਈ ਡਰ ਹੈ। ਅਸੀਂ ਗੁਨਾਹ ਕੀਤਾ ਹੁੰਦਾ ਅਸੀਂ ਬੇਲ ਲੈਣ ਨੂੰ ਭੱਜਦੇ, ਜਦੋਂ ਅਸੀਂ ਗੁਨਾਹ ਹੀ ਨਹੀਂ ਕੀਤਾ, ਅਸੀਂ ਬੇਗੁਨਾਹ ਹੈ। ਸਾਡੀ ਜਿਹੜੀ ਅਸੀਂ ਆਪਦੇ ਅਧਿਕਾਰਾਂ ਦੀ ਵਰਤੋਂ ਕੀਤੀ ਹੈ ਜੋ ਸੰਵਿਧਾਨ ਸਾਨੂੰ ਦਿੰਦਾ, ਸਾਡੇ ਫੰਡਾਮੈਂਟਲ ਰਾਈਟ ਨੇ, ਅਸੀਂ ਉਹਨਾਂ ਦੀ ਵਰਤੋਂ ਕਰਕੇ ਉਹ ਗੱਲ ਕੀਤੀ ਹੈ। ਉਹਦੇ ਤੇ ਜੇ ਸਾਨੂੰ ਗ੍ਰਿਫਤਾਰੀ ਪੈਂਦੀ ਸਾਨੂੰ ਕੋਈ ਚੱਕਰ ਨਹੀਂ।
ਠੀਕ ਹੈ ਭਾਈ, ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਜੀ ਬਹੁਤ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ManinderjeetSidhu ਬਾਈ, ਤੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਖਾਸ ਤੌਰ ਤੇ ਇਹਨਾਂ ਤੇ ਐਫ ਆਈ ਆਰ ਹੋਈ ਹੈ, ਦਸ ਲੋਕਾਂ ਤੇ ਪਰਚਾ ਹੋਇਆ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਇਸ ਤਰੀਕੇ ਦੇ ਨਾਲ ਹੋ ਰਹੇ ਪਰਚਿਆਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।